ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਆ ਹਾਲ ਚਾਲ ਹੈ? PB32 ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸਾਡੇ ਸਤਿਕਾਰਯੋਗ ਚਾਚਾ ਜੀ ਨੂੰ ਸ਼ਹਿਰ ਘੁਮਾਉਣ ਲਿਆਏ ਆ ਤੇ ਸ਼ਹਿਰ ਘੁਮਾਉਣੇ ਚਾਚਾ ਜੀ ਨੂੰ ਤੇ ਕਰੀਏ ਪਹਿਲਾਂ ਸਵਾਗਤ। ਚਾਚਾ ਜੀ, welcome
ਬਈ ਬਹੁਤ ਸਤਿ ਸ੍ਰੀ ਅਕਾਲ ਸਾਰੀਆਂ ਸੰਗਤਾਂ ਦਾ। ਆ ਪਿੱਛੇ ਜੇ ਆਪਾਂ ਜਿਹੜੀ ਵੀਡੀਓ ਕੀਤੀ ਆ, ਤੂੰ ਮੇਰੇ ਘਰ ਆਇਆ ਸੀ ਬਈ, ਬਹੁਤ ਲੋਕਾਂ ਨੇ ਪਿਆਰ ਕੀਤਾ, ਕਹਿੰਦੇ ਚਾਚਾ ਟੋਏ ਚੋਂ ਤੇ ਪੈਟਰੋਲ ਕੱਢ ਦਿੱਤਾ।
ਜੀ।
ਤਾਂ ਮੈਂ ਫਿਰ ਮੁੰਡਿਆਂ ਨੂੰ ਕਿਹਾ ਇਹਨਾਂ ਨੂੰ, ਮੈਂ ਕਿਹਾ ਕਾਕਾ ਮੈਨੂੰ ਪੂਰਾ ਸ਼ਹਿਰ ਘੁਮਾਓ ਪੁੱਤ, ਇਹ ਘਰ ਹੀ ਬਿਠਾ ਕੇ ਰੱਖਦੇ ਆ ਤੁਸੀਂ ਤਾਂ। ਹੁਣ ਇਹ ਪੁੱਤ ਆਪਾਂ ਕਿੱਥੇ ਆ ਗਏ? ਬਦਲ ਗਿਆ ਸ਼ਹਿਰ ਪੁੱਤ।
ਇਹ ਆਪਾਂ ਇਸ ਵੇਲੇ ਹੈਗੇ ਆ ਜੀ ਚੰਡੀਗੜ੍ਹ ਰੋਡ ਤੇ।
ਆ ਪੁੱਤ ਆ ਦਾਦੇ ਮਖਾਉਣੇ ਦੀਆਂ ਲਾਈਟਾਂ ਹਾਲੇ ਤੱਕ ਨਹੀਂ ਇੱਥੇ ਲੱਗੀਆਂ। ਇਹ ਬਹੁਤ ਸਾਲ ਹੋ ਗਏ, ਇਹ ਤਾਂ ਸਾਡੇ ਟਾਈਮ ਤੇ ਲੀਡਰ ਰੌਲਾ ਪਾਉਂਦੇ ਸੀ ਕਿ ਲਾਈਟਾਂ ਲਵਾ ਦਾਂਗੇ।
ਨਹੀਂ ਨਹੀਂ, ਹੈ ਨਹੀਂ ਚਾਚਾ ਜੀ।
ਇਹ ਜਬਰਾ ਜੁਬਰਾ ਕਰਾਸਨ ਹੱਲੇ ਵੀ ਨਹੀਂ ਬਣੀ ਇੱਥੇ ਹੈ।
ਜੀ ਜੀ ਜੀ
ਉਹ ਤੇ ਬੰਦਾ ਵਿਚਾਰਾ ਹੱਥ ਦਿੰਦਾ, ਉਹ ਦੇਖੋ ਡਰਾਈਵਰ ਪਿਆ, ਉਹ ਰੋਕ ਲੈ ਕਾਕਾ ਰੋਕ ਲੈ, ਸਾਡੇ ਇੰਗਲੈਂਡ ਨਹੀਂ ਏਦਾਂ ਹੁੰਦੀ, ਇੱਥੇ ਪਹਿਲਾਂ ਸਾਈਡ ਦੇਣੀ ਪੈਂਦੀ ਹੈ। ਦੇਖੋ ਤਾਂ ਹੀ ਕਹਿੰਦੇ ਆ ਗੁਰੂ ਕਰੀਏ ਚੁਣ ਕੇ ਪਾਣੀ ਪੀਏ ਪੁਣ ਕੇ। ਹੈਂ, ਗੁਰੂ ਕਰੀਏ ਚੁਣ ਕੇ ਪਾਣੀ ਪੀਏ ਪੁਣ ਕੇ, ਤਾਂ ਨਾ ਲੋਕ ਲੀਡਰ ਜਿਹੜੇ ਦੇ ਉਹ ਧਿਆਨ ਨਾਲ ਚੁਣਦੇ ਆ ਤੇ ਨਾ ਪਾਣੀ ਪੁਣ ਕੇ ਪੀਂਦੇ ਆ।
ਜੀ
ਇਸ ਕਰਕੇ ਤੰਗੀਆਂ ਫੰਗੀਆਂ ਸਹਿਣੀਆਂ ਪੈਂਦੀਆਂ। ਉਹ ਦੇਖ ਵਿਚਾਰਾ ਕਿੱਦਾਂ ਖੜਾ ਪੁਲਿਸ ਵਾਲਾ, ਸਵੇਰ ਦਾ ਅੱਕਿਆ ਪਿਆ, ਕਹਿੰਦਾ ਇੱਕ ਗੱਡੀ ਜਾਂਦੀ ਇੱਕ ਗੱਡੀ ਆਉਂਦੀ, ਸਾਨੂੰ ਵਿਸਲ ਵਜਾਉਣੀ ਪੈਂਦੀ ਆ। ਹੋਰ ਸੁਣਾ ਪੁੱਤ।
ਠੀਕ ਹੈ ਚਾਚਾ ਜੀ, ਤੁਸੀਂ ਸੁਣਾਓ ਚਾਚਾ, UK ਦੀ ਸੁਣਾਓ ਕਿੱਦਾਂ, UK ਦੀਆਂ ਸੜਕਾਂ ਦਾ ਕੀ ਆ? ਉੱਥੇ ਵੀ ਏਦਾਂ ਪਾਣੀ ਸੜਕਾਂ ਤੇ ਘੁੰਮਦਾ?
ਦੇਖ ਪੁੱਤ, ਉੱਥੇ ਤਾਂ 15-15 ਮਿੰਟ ਬਾਅਦ ਜਿਹੜਾ ਮੌਸਮ ਬਦਲਦਾ, ਵਿੱਚ ਹੀ ਠੰਡ ਹੋ ਜਾਂਦੀ ਆ, ਵਿੱਚ ਹੀ ਗਰਮੀ, ਵਿੱਚ ਹੀ ਮੀਂਹ, ਜਿਹੜੀਆਂ ਚਾਰ ਦੀਆਂ ਚਾਰੇ ਰੁੱਤਾਂ ਇੱਕ ਦਿਨ ਚ ਆ ਜਾਂਦੀਆਂ।
ਜੀ।
ਪਰ ਪ੍ਰਬੰਧ ਬਹੁਤ ਗੁੱਡ ਹੁੰਦੇ ਆ, ਜਿੱਦਾਂ ਪ੍ਰਬੰਧ ਇੰਨੇ ਆਲਰਾਈਟ ਹੁੰਦੇ ਆ, ਜਿੱਦਾਂ ਹੁਣ ਕੱਲ੍ਹ ਤੋਂ dinesh suri ਨੇ ਵੀਡੀਓ ਦਿਖਾਈ ਸੀਗੀ ਤਾਂ ਰੋਡ ਤੇ ਉਹ ਗਟਰ ਤੋਂ ਚੱਕ ਕੇ ਲੈ ਗਏ ਢੱਕਣ।
ਅੱਛਾ ਜੀ। ਹੂੰ ਜੀ।
ਉਹ ਤਾਂ ਸਾਡੇ ਏਦਾਂ ਨਹੀਂ ਹੁੰਦਾ, ਸਾਡੇ ਤਾਂ ਫੇਰ ਇੰਨੇ ਗਟਰ ਲੱਗੇ ਆ, ਫੇਰ ਤਾਂ ਮੈਂ ਕਹਿੰਦਾ ਔਖਾ ਹੀ ਬਹੁਤ ਹੋ ਜਾਊ।
ਹੂੰ ਹੂੰ
ਪਾਣੀ ਤੈਨੂੰ ਪਤਾ ਪੁੱਤ, ਪਾਣੀ ਰੀਸਾਈਕਲ ਕਰਦੇ ਆ, ਮੀਂਹ ਵਾਲਾ ਪਾਣੀ ਪੀਤਾ ਜਾਂਦਾ, ਉਹਨੂੰ ਪਿਉਰੀਫਾਈ ਕਰਕੇ।
ਅੱਛਾ ਜੀ।
ਇੱਥੇ ਤਾਂ ਆਹ ਪੁੱਤ ਮੇਰਾ ਖਿਆਲ ਥਾਣਾ ਆ ਗਿਆ।
ਹਾਂਜੀ ਹਾਂਜੀ
Good good good, all right all right, good. ਆ ਛੱਲੀਆਂ ਵੀ ਲੱਗੀਆਂ ਆ, ਵੈਰੀ ਗੁੱਡ। ਇੱਕ ਟਾਈਮ ਹੁੰਦਾ ਸੀ ਖੇਤਾਂ 'ਚ ਖਾਂਦੇ ਹੁੰਦੇ ਸੀ, ਲੈ ਕੇ ਘਰ ਨੂੰ ਲੈ ਕੇ ਜਾਣਾ। ਆ ਪੁੱਤ ਪਲਾਸਟਰ ਕੀਤਾ ਆ ਸੜਕ ਨੂੰ।
ਹਾਂਜੀ ਹਾਂਜੀ।
ਲਾ ਵੀ ਇਹ ਸੁਣਿਆ ਸੀਗਾ ਕਿ ਲੱਤ ਟੁੱਟ ਗਈ, ਲੱਤ ਤੇ ਪਲਾਸਟਰ ਕੀਤਾ ਆ। ਹੁਣ ਤੁਹਾਡੇ ਇੰਡੀਆ 'ਚ ਨਵਾਂ ਕੰਮ ਸ਼ੁਰੂ ਹੋ ਗਿਆ ਕਿ ਸੜਕ ਨੂੰ ਪਲਾਸਟਰ ਕੀਤਾ ਆ। ਆ ਪੁੱਤ ਪੜ੍ਹ ਕੀ ਕਹਿੰਦਾ ਜਗਤਾਰ ਬੈਂਸ,
ਸੂਰੀ ਭਾਜੀ, ਤੁਹਾਡੇ ਸਾਰੇ ਕਰੈਕਟਰ ਬਹੁਤ ਵਧੀਆ ਹੈ ਜੀ।
ਉਹ ਪੁੱਤ ਮੈਂ ਕਿਹਾ ਜਿਹੜਾ ਸ਼ੇਖ ਆ ਉਹਨੂੰ ਘੁਮਾਈ ਜਾਂਦੇ ਆ, ਆਪਾਂ ਵੀ ਘੁੰਮ ਕੇ ਦੇਖ ਲਈਏ।
ਚਾਚਾ
ਆ ਲਗਾਓ, ਮੇਰੀ ਉਮਰ ਦਾ ਬੰਦਾ ਜਾਂਦਾ। ਲੈ ਦੱਸ ਪੁੱਤ, ਏਦਾਂ ਏਦਾਂ ਨਹੀਂ ਕਰਨਾ ਪੁੱਤ। ਆ ਪੁਲਿਸ ਵਾਲਿਆਂ ਨੇ
ਆ ਤੁਹਾਡੇ ਵੀ ਨਾਕੇ ਨੁੱਕੇ ਲੱਗਦੇ ਸੀ ਚਾਚਾ ਜੀ?
ਨਾ ਪੁੱਤ, ਸਾਡੇ ਤਾਂ ਚਲਾਨ ਕੱਟ ਕੇ ਘਰ ਨੂੰ ਆਪ ਹੀ ਪੋਸਟ ਕਰ ਦਿੰਦੇ ਆ, ਚਿੱਠੀ ਪੱਤਰ ਭੇਜ ਦਿੰਦੇ ਆ ਵੀ ਆਹ ਵੀ ਨਹਿਰੂ ਗੇਟ ਦੇ ਕੋਲ ਇੱਥੇ ਮੈਂ ਟੋਏ ਤੋਂ ਅੱਜ ਤੋਂ 40 ਸਾਲ ਪਹਿਲਾਂ ਡਿੱਗਿਆ ਸੀ, ਇਹ ਉੱਥੇ ਦਾ ਉੱਥੇ ਡਿੱਗਿਆ ਪਿਆ।
ਅੱਛਾ ਜੀ।
ਇਹ ਨਹੀਂ ਪੁੱਤ ਬਦਲਦਾ। ਹੋਰ ਪੁੱਤ ਕੀ ਦਿਖਾਉਂਗਾ ਕੀ ਮੈਨੂੰ?
ਗੀਤਾ ਬਾਬਾ ਰੋਡ ਤੁਹਾਨੂੰ ਦਿਖਾਣਾ ਚਾਚਾ ਜੀ, ਗੀਤਾ ਬਾਬਾ ਰੋਡ ਮਸ਼ਹੂਰ, ਸੌਰੀ railway road, ਨਵੇਂ ਸ਼ਹਿਰ ਦਾ ਮਸ਼ਹੂਰ ਰੋਡ।
ਪੁੱਤ ਤਾਂ ਹੀ ਕਹਿੰਦੇ ਸਵੇਰੇ ਸਵੇਰੇ ਨਹੀਂ ਡੱਫੀ ਦੀ, ਸਵੇਰੇ ਸਵੇਰੇ ਡੱਫ ਲੈਂਦੇ ਆ। ਸਵੇਰੇ ਸਵੇਰੇ ਪੁੱਤ ਡੱਫ ਲੈਂਦੇ, ਪਤਾ ਲੱਗਦਾ ਨਹੀਂ ਕੀ ਬੋਲਣਾ। ਅੱਜ
railway road ਤੇ ਆ ਗਏ ਚਾਚਾ ਜੀ ਆਪਾਂ।
ਰੇਲਵੇ ਰੋਡ ਤੇ ਆ ਗਏ। ਲੈ ਵੀ ਦੇਖੋ, ਆ ਕਾਂਗਰਸੀ ਕੰਨ ਨੂੰ ਫੋਨ ਲਾ ਕੇ ਤੁਰੇ ਹੋਇਆ। ਬਈ ਚਾਚਾ ਤਾਂ ਸੱਚੀਆਂ ਬੋਲੂ, ਕਿਸੇ ਦੇ ਲੱਗੇ ਗੋਡੇ ਕਿਸੇ ਦੇ ਲੱਗੇ ਗਿੱਟੇ, ਚਾਹੇ ਕੋਈ ਰੋਵੇ ਚਾਹੇ ਕੋਈ ਪਿੱਟੇ। ਉਹ ਪੁੱਤ ਉਹ ਸਾਹਮਣੇ ਰੋਡਵੇਜ ਦੀ ਬੱਸਾਂ ਦੀ ਸਾਈਡ ਤੇ ਕਰ ਲੈ ਗੱਡੀ, ਮੈਂ ਸ਼ਹੀਦ ਨਹੀਂ ਹੋਣਾ ਪੁੱਤ, ਗੱਡੀ ਸਾਈਡ ਤੇ ਕਰ ਲੈ, ਇਹਨਾਂ ਦਾ ਕੀ ਭਰੋਸਾ। ਇਹਨੀ ਤਾਂ ਮੁੜ ਕੇ ਇਹੀ ਕਹਿਣਾ ਸਵਾਰੀ ਚੱਕਣੀ ਸੀ, ਸਾਨੂੰ ਜਹਾਨੋਂ ਚੱਕ ਦੇਣਾ। ਏ ਪੁੱਤ ਇਹਨਾਂ ਬਾਰਡਰ ਜਿਹਾ ਕਰ ਲਿਆ ਸੜਕ ਨੂੰ, ਇੱਥੇ ਕੈਰਮ ਬੋਰਡ ਖੇਲਣਾ ਆ ਹੈ ਪੁੱਤ।
ਹੂੰ।
ਮੈਂ ਕਹਿੰਦਾ ਮੋਟਰਸਾਈਕਲ ਵਾਲਿਆਂ ਦਾ ਤਾਂ ਬਹੁਤ
ਨਹੀਂ, ਨਾਲ ਦੀ ਨਾਲ ਪਾਣੀ ਵੀ ਰੱਖਿਆ ਜੀ, ਉਹ ਦੋ ਮਿਕਸ ਕਰਨ ਨੂੰ ਨਾਲ ਦੀ ਨਾਲ।
ਅੱਛਾ। ਪਾਣੀ ਵੀ ਕੱਢਿਆ।
ਹੂੰ।
ਇਹ ਉਹੀ ਜਗ੍ਹਾ ਜਿਹੜੀ ਸੂਰੀ ਦਿਖਾਉਂਦਾ ਸੀ ਕਿ ਸੀਵਰ ਬਲਾਕ ਪਤਾ ਨਹੀਂ ਓਵਰਫਲੋ ਕਰਦੇ ਆ।
ਜੀ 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 ਚਾਚਾ ਜੀ, ਉਹੀ ਹੈ ਇਹ।
ਬਹੁਤ ਔਖਾ ਪੁੱਤ, ਬਹੁਤ ਔਖਾ ਪੁੱਤ। ਮੈਂ ਜਿਹੜੇ ਤੈਨੂੰ ਬਚਨ ਕੀਤੇ ਸੀ ਮੈਨੂੰ ਪਤਾ ਲੱਗ ਗਿਆ। ਆ ਕਮਾ ਜਰਾ ਇੱਧਰ ਨੂੰ ਆ ਲਾ ਬੀਬੀ ਦੇਖ ਵਿਚਾਰੀ ਕਿਦਾਂ ਨੱਕ ਘੁੱਟੀ ਫਿਰਦੀ ਆ।
ਹਾਂਜੀ।
ਐ ਕਰੋਨਾ ਤਾਂ ਸਦਾ ਹੀ ਰਹਿੰਦਾ ਰੇਲਵੇ ਰੋਡ ਤੇ। ਪੁੱਤ ਸਾਡੇ ਕੋਲ ਲੇਟੈਸਟ ਇਨਫੋਰਮੇਸ਼ਨ ਆ, ਜਿਹੜੇ ਮਤੇ ਮੁਤੇ ਸਭ ਖਤੇ ਖੁਤੇ ਹੋ ਗਏ ਆ।
ਅੱਛਾ ਜੀ, ਕਿਹੜੀ?
ਕਹਿੰਦੇ ਮਤੇ ਮੁਤੇ ਕੋਈ ਪਾਸ ਨਹੀਂ ਹੋਏ, ਮਤੇ ਮੁਤੇ ਸਭ ਫੇਲ ਆ, ਜਿੱਦਾਂ ਬੱਚਾ 8ਵੀਂ ਚ ਫੇਲ ਹੋ ਜਾਂਦਾ।
ਅੱਛਾ ਜਿਹੜੀ, ਅੱਛਾ ਵੀ ਰੇਲਵੇ ਰੋਡ ਬਣੂ ਨਾ।
ਪੁੱਤ ਹੁਣ ਚਾਚੇ ਨੇ ਥੋੜੇ ਬਣਾਉਣਾ ਆ, ਚਾਚੇ ਦੇ ਤਾਂ ਪਹਿਲੇ ਹੀ ਚੁੱਕ ਪਈ ਆ। ਇਹ ਔਖਾ
ਬਚਨ ਤੁਹਾਡੇ ਫਿਰ ਉਧਰ ਬਚਨ ਕੀਤੇ ਸੀ ਚਾਚਾ ਜੀ ਤੁਸੀਂ ਓਏ।
ਪੁੱਤ। ਮੈਂ ਦੱਸਿਆ, ਮੈਂ ਤਾਂ ਆਪਣਾ ਰਾਮੂ ਤਿਆਰ ਕਰਦਾ ਪਿਆ, ਜਿਹੜਾ ਕਹੂਗਾ ਮੈਂ ਰੇਲਵੇ ਰੋਡ ਬਣਾ ਦੇਣੀ ਹੈਗਾ, ਮੈਨੂੰ ਚਾਚਾ ਜੀ ਨੇ ਬਾਹਰੋਂ 2 ਕਰੋੜ ਰੁਪਇਆ ਭੇਜਣਾ।
ਹੂੰ।
ਕੋਈ ਨਾ ਪੁੱਤ, ਜ਼ਮੀਨ ਲੇਖੇ ਲਾ ਦਿਆਂਗੇ ਰੇਲਵੇ ਰੋਡ ਤੇ। ਆ ਲੈ ਦੱਸਤਾ
ਆ ਦੇਖੋ, ਆ ਏਦਾਂ ਵੀ ਪਾਣੀ ਖੜਾ ਹੁੰਦਾ ਇੱਥੇ ਚਾਚਾ UK 'ਚ ਵੀ ਦੁਕਾਨਾਂ ਮੂਹਰੇ।
ਪੁੱਤ, ਜੇ ਏਦਾਂ ਪਾਣੀ ਖੜ ਜਵੇ, ਜਿਹੜਾ ਸਾਡਾ ਉਧਰ ਕਾਉਂਸਲਰ ਆ ਉਹਨੂੰ ਉਹ ਚ ਡੋਬ ਦਿਆਂਗੇ।
ਹੂੰ। ਜੀ।
ਪੁੱਤ ਸਾਡੇ ਤਾਂ ਅਸੀਂ ਲੀਡਰ ਨੂੰ ਕੋਲ ਬਿਠਾ ਕੇ ਸਵਾਲ ਪੁੱਛੀਦੇ ਆ। ਇੱਥੇ ਕਹਿੰਦੇ ਪੱਤਰਕਾਰ ਸਵਾਲ ਪੁੱਛੇ, ਚੈਨਲ ਬੰਦ ਕਰ ਦਿੰਦੇ ਆ, ਅਗਲੇ ਦੀ ਸੰਘੀ ਘੁੱਟ ਦਿੰਦੇ ਆ।
ਅੱਛਾ। ਹੂੰ।
ਆਏ ਅਗਲੇ ਨੂੰ ਕਹਿੰਦੇ ਸਾਡਾ ਲੱਕੜ ਦਾ ਮੁੰਡਾ ਬਣ ਕੇ ਘੁੰਮ, ਸਾਡਾ ਹੱਥ ਠੋਕਾ ਬਣ ਕੇ ਘੁੰਮ।
ਜਿਹੜਾ ਨਹੀਂ ਘੁੰਮਦਾ ਪੁੱਤ, ਉਹਦੀ ਇੱਥੇ ਕਿਤੇ ਕੋਈ ਸੁਣਵਾਈ ਆ? ਆ ਬਹੁਤ ਪੱਤਰਕਾਰ ਮੈਨੂੰ ਮਿਲਦੇ ਆ, ਕਹਿੰਦੇ ਚਾਚਾ ਦਿਲ 'ਚ ਗਵਾਰ ਤਾਂ ਬਹੁਤ ਹੈ ਪਰ ਕੱਢੀਏ ਕਿੱਦਾਂ? ਮੈਂ ਕਿਹਾ ਕੱਢੋ।
ਹੂੰ।
ਕਹਿੰਦੇ ਜਿੱਦਣ ਗਵਾਰ ਕੱਢਿਆ ਉਦਣ ਹੀ ਸਾਨੂੰ ਚੈਨਲ ਤੋਂ ਬਾਹਰ ਕੱਢ ਦੇਣਾ। ਇਹ ਪੁੱਤ ਬਹੁਤ ਔਖਾ ਇੱਥੇ ਪੁੱਤ। ਆਹ ਪੁੱਤ ਇੱਕ ਨਵਾਂ ਸਿਆਪਾ ਜਿਹਾ ਬਹੁਤ ਹੈ ਗੋਲ ਗੱਪਿਆਂ ਦਾ, ਬਹੁਤ ਵੀ ਬੀਬੀਆਂ ਬਹੁਤ ਖਾਂਦੀਆਂ।
ਹਾਂਜੀ ਹਾਂਜੀ।
ਮੈਂ ਪੁੱਤ ਨਾਲੇ ਹੀ ਨਾਲੀਆਂ ਹੁੰਦੀਆਂ, ਮਹਿਕਾਂ ਆਉਂਦੀਆਂ ਤੇ ਨਾਲੀ ਵਿੱਚ ਚੱਲ। ਮੈਂ ਬਹੁਤ ਅਸੀਂ ਤਾਂ ਬਹੁਤ ਘਬਰਾਉਂਦੇ ਹਾਂ ਨਾ ਫਾਸਟ ਫੂਡਾਂ ਤੋਂ। ਆ ਸਾਡੇ UK ਸੋਹੋ ਰੋਡ ਤੇ ਵੀ ਇੱਕ ਬੰਦਾ ਪਹਿਲਾਂ ਰੇਹੜੀ ਲਾਉਂਦਾ ਸੀ, ਫੇਰ ਉਹਨੇ ਦੁਕਾਨ ਬਣਾ ਲਈ।
ਹੂੰ। ਅੱਛਾ ਜੀ।
ਦੇਖ ਲੈ ਬੀਬੀਆਂ ਉੱਥੇ ਵੀ ਕਿੰਨੇ ਗੋਲ ਗੱਪੇ ਖਾਂਦੀਆਂ।
ਹੂੰ।
ਆਹ ਦੇਖੋ ਮੁੰਡਾ ਕਿੱਦਾਂ ਆਫ ਰੋਡਿੰਗ ਦਾ ਆਨੰਦ ਲੈਂਦਾ ਇੱਥੇ। ਚਲੋ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਬਈ। ਬਈ ਤੁਹਾਡੇ ਸ਼ਹਿਰ 'ਚ ਸ਼ੋਰੂਮ ਤਾਂ ਬਹੁਤ ਖੁੱਲ ਗਏ ਬਈ, ਸੇਲ ਸੂਲ ਹੈਗੀ ਆ?
ਜੀ। ਇਹ ਤੁਹਾਨੂੰ ਨਹੀਂ ਪਤਾ ਜੀ, ਪਤਾ ਨਹੀਂ ਸੇਲ ਸੂਲ ਦਾ।
ਹੈਂ ਪੁੱਤ ਆ ਪੜ੍ਹ ਮੈਨੂੰ, ਮੈਨੂੰ ਦੂਰੋਂ ਦੀਂਦਾ ਨਹੀਂ ਕਮੈਂਟ ਕੀ ਕਹਿੰਦੇ ਆ, ਪੜ੍ਹ ਪੁੱਤ ਤੂੰ ਪੜ੍ਹ।
ਇਹ ਲਿਖਿਆ ਜੀ ਸੱਸਾ ਵੀਰ ਜੀ ਵੈਰੀ ਨਾਈਸ।
ਸੱਸਾ ਵੀਰ ਜੀ ਨੀ ਪੁੱਤ, ਸਤਿ ਸ੍ਰੀ ਅਕਾਲ ਹੁੰਦੀ ਆ ਪੁੱਤ। ਮੈਂ ਤੈਨੂੰ ਪਹਿਲੀ ਕਿਹਾ ਦਿਨੇ ਨਹੀਂ ਡੱਫੀ ਦੀ, ਦਿਨੇ ਡੱਫ ਕੇ ਬਹਿ ਜਾਂਦੇ ਆ ਮੂਹਰੇ। ਫੇਰ ਪੁਲਿਸ ਵਾਲੇ ਜਦ ਕਹਿੰਦੇ ਸਾਹ ਲਓ, ਫੇਰ ਤੁਸੀਂ ਕਹਿੰਦੇ ਜੀ ਸਾਹ ਔਖਾ ਔਖਾ ਆਉਂਦਾ, ਫਿਰ ਉਹ ਚਲਾਨ ਕੱਟ ਕੇ ਹੱਥ 'ਚ ਫੜਾ ਦਿੰਦੇ ਆ। ਪੁੱਤ ਉਧਰ ਨੂੰ ਕਰ, ਸ਼ਹਿਰ ਦਿਖਾ ਜਿਹੜੇ ਸਾਡੇ ਭੈਣ ਭਰਾ ਦੇਖਦੇ ਆ। ਪੜ੍ਹ ਹੁਣ ਸੱਸਾ ਵੀਰ ਜੀ।
Suri Sahib very good, very nice, very nice ਆ ਰਿਹਾ ਜੀ ਸਾਰੇ ਪਾਸਿਓਂ। ਚਾਚਾ ਜੀ ਬਹੁਤ ਵਧੀਆ। ਦੁਬਈ ਵਾਲਾ ਸ਼ੇਖ ਵੀ ਘੈਂਟ ਸੀ। ਆਊਗਾ ਜੀ ਦੁਬਈ ਵਾਲਾ ਸ਼ੇਖ ਵੀ ਬਹੁਤ ਜਲਦੀ।
ਪੁੱਤ ਮੈਂ ਦੱਸ ਦਵਾਂ ਸਾਰੇ ਆਪਣੇ ਭੈਣਾਂ ਭਰਾਵਾਂ ਨੂੰ, ਇੱਧਰ ਕਰਦੇ ਪੁੱਤ।
ਹੂੰ
ਜਿਹੜਾ ਤਾਂ ਸ਼ੇਖ ਆ, ਮੇਰੀ ਉਹਨਾਂ ਹੋਈ ਸੀ ਫੋਨ ਤੇ ਗੱਲ, ਮੈਂ ਕਿਹਾ ਸ਼ੇਖ ਕਿੱਥੇ ਆ, ਆਪਾਂ ਇਕੱਠੇ ਚੱਲਦੇ। ਉਹ ਦੇਖੋ ਕਿੱਦਾਂ ਪਾਊਡਰ ਉੱਡਦਾ, ਦਿਖਾਓ ਪੁੱਤ ਉਧਰ ਨੂੰ। ਲੈ ਗਰਮੀਆਂ 'ਚ ਧੁੰਦ ਕਰ ਦਿੱਤੀ ਖੜੀ, ਉਹ ਵੀ ਭੂਰੀ ਧੁੰਦ ਹੈ।
ਹੂੰ। ਸਹੀ ਗੱਲ ਆ ਜੀ।
ਇਹ ਤਾਂ ਇਦਾਂ ਜਿੱਦਾਂ ਹਾਥੀ ਬੂਹੇ ਤੇ ਖੜਾ ਕੀਤਾ ਹੁੰਦਾ। ਮੈਂ ਸ਼ੇਖ ਨੂੰ ਪੁੱਛਿਆ, ਮੈਂ ਕਿਹਾ ਸ਼ੇਖ ਕਿੱਥੇ ਆ ਓਏ? ਉਹ ਕਹਿੰਦਾ ਭਾਈ ਜਾਨ।
ਜੀ।
ਪੁੱਤ ਜਰਾ ਬਾਹਰ ਨੂੰ ਕਰ, ਦੋ ਕਰੈਕਟਰ ਇਕੱਠੇ ਨਹੀਂ ਇੱਕੋ ਜਿਹੇ ਦਿਖਾਈ ਦੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਸ਼ੇਖ ਕਿੱਥੇ ਆ ਓਏ ਤੂੰ?
ਜੀ।
ਮੈਂ ਕਿਹਾ ਜੇ ਸਾਲਾ ਤੇਰਾ 21 1 ਰੁਪਏ ਦੇ 22 ਬਣਦੇ, ਸਾਡੇ 105 ਬਣਦੇ ਆ।
ਹੂੰ
ਕਹਿੰਦਾ ਉਹ ਭਾਈਜਾਨ ਹਮ ਯਾਰ ਲੁਧਿਆਣਾ ਘੂਮਨੇ ਕੋ ਆਏ।
ਹੂੰ ਹੂੰ
ਉਹ ਕਹਿੰਦਾ ਭਾਈਜਾਨ ਹਮ ਲੁਧਿਆਣਾ ਘੂਮਨੇ ਕੋ ਆਏ।
ਹੂੰ।
ਤਾਂ ਪੁੱਤ ਲੁਧਿਆਣਾ ਘੁੰਮਦਾ ਪਿਆ, ਬਸ ਆਪਾਂ ਵੀ ਇੱਕ ਅੱਧੇ ਦਿਨ ਤੇ ਲੁਧਿਆਣੇ ਚੱਲ ਜਾਣਾ, ਸ਼ੇਖ ਨੂੰ ਮਿਲ ਲੈਣਾ।
ਠੀਕ ਆ ਜੀ।
ਹਾਂ
ਚਾਚੇ ਨੂੰ ਸਵੀਮਿੰਗ ਪੂਲ ਦਿਖਾਉਣਾ,
ਲੁਧਿਆਣੇ ਗਿਆ ਘੁੰਮਣ ਜੀ, ਸ਼ਾਪਿੰਗ ਕਰਨ?
ਪੁੱਤ ਅੱਗੇ ਦਿਖਾ ਮੈਨੂੰ
ਪੂਲ ਦਿਖਾਉਣਾ, ਪੂਲ ਦਿਖਾਉਣਾ ਚਾਚੇ ਨੂੰ।
ਪੁੱਤ, ਕੋਈ ਨਵੀਂ ਚੀਜ਼ ਦਿਖਾਓ ਇੱਥੇ ਕੀ ਬਣਿਆ ਆ। ਮੈਂ ਤਾਂ ਉਹੀ ਸਾਰਾ ਕੁਝ ਹੀ ਦੇਖੀ ਜਾਂਦਾ, ਕੁਝ ਨਵਾਂ ਨਕੋਰ ਤਾਂ ਹੈ ਨਹੀਂ। ਕਹਿੰਦੇ ਸਰਕਾਰ ਨਵੀਂ ਆਈ ਆ, ਕੁਝ ਨਵਾਂ ਆਊਗਾ।
ਚਾਚਾ ਜੀ ਅਜੂਬਾ ਦਿਖਾਉਣਾ ਤੁਹਾਨੂੰ, ਅਜੂਬਾ, ਅਜੂਬਾ ਦਿਖਾਉਣਾ।
ਹੈਂ
ਸੜਕ ਦੇ ਵਿੱਚ ਪੂਲ,
ਲੈ ਵੀ ਕਿਆ ਬਾਤਾਂ ਹੈ, ਕਿਆ ਸਾਡੇ ਤਾਂ ਉਧਰ ਸੜਕ ਦੇ ਵਿੱਚ ਡਿਵਾਈਡਰ ਹੁੰਦੇ, ਤੁਸੀਂ ਪੂਲ ਬਣਾਤਾ।
ਸੜਕ ਦੇ ਵਿੱਚ ਪੂਲ, ਪੂਲ ਬਣਾਤੇ ਆ ਜੀ ਇੱਥੇ ਨਵਾਂਸ਼ਹਿਰੀਆਂ ਨੇ।
ਬੱਲੇ ਬੱਲੇ ਬੱਲੇ, ਇੰਡੀਆ ਵਾਲਿਆਂ ਦੀਆਂ ਤਰੱਕੀਆਂ ਬਈ, ਕਿਆ ਬਾਤਾਂ ਬਈ, ਕਿਆ ਬਾਤਾਂ। ਪੁੱਤ ਬਹੁਤ ਬਹੁਤ ਗੁੱਡ ਫੇਰ ਤਾਂ।
ਹੂੰ।
ਇਹ ਤਾਂ ਬਹੁਤ ਆਲਰਾਈਟ ਹੋ ਗਿਆ ਕੰਮ, ਫੈਨ ਹੋ ਗਿਆ ਕੰਮ ਪੂਰਾ,
ਵਿੱਚ ਪਾਣੀ ਉਬਾਲੇ ਮਾਰਦਾ ਹੋਊਗਾ ਜੀ।
ਮਤਲਬ ਜੋ ਮਰਜ਼ੀ ਪਕਾ ਵੀ ਲਓ।
ਬਿਲਕੁਲ।
ਅੱਛਾ, ਵੈਰੀ ਗੁੱਡ, ਵੈਰੀ ਗੁੱਡ। ਅੱਛਾ ਪੁੱਤ, ਮੈਂ ਜਿੰਨੀ ਥਾਂ ਤੋਂ ਆਇਆ, ਮੈਂ ਇੱਕ ਦੋ ਬੋਰਡ ਬਹੁਤ ਪੜ੍ਹੇ ਆ।
ਕਿਹੜੇ ਜੀ?
ਇੱਕ ਤਾਂ ਮਰਦਾਨਾ ਕਮਜ਼ੋਰੀ ਵਾਲੇ, ਇੱਕ ਇਮੀਗ੍ਰੇਸ਼ਨ ਵਾਲੇ। ਇਹ ਚੱਕਰ ਕੀ ਆ ਪੁੱਤ, ਮੈਨੂੰ ਦੱਸੋ। ਤੁਹਾਨੂੰ ਕੋਈ ਗੜਬੜ ਹੈਗੀ?
ਇਹ
ਇਹ ਕੱਲ ਇੰਨੇ ਕੱਲੇ ਬੋਰਡ ਲਏ ਆ, ਮਰਦਾਨਾ ਤਾਕਤ ਲਓ, ਤਾਕਤ ਲਓ। ਕੀ ਗੱਲ ਹੈ ਪੁੱਤ, ਖੁੱਲ ਕੇ ਗੱਲ ਕਰੋ
ਤਾਕਤ ਹੈਗੀ ਆਪਣੇ ਚਾਚੇ ਦੇ ਚ, ਤੁਹਾਡੇ 'ਚ ਹੈ ਨਹੀਂ ਤਾਕਤ?
ਪੁੱਤ। ਮੈਂ ਤਾਂ ਗਲੋ ਦਾ ਕਾੜਾ ਪੀਣਾ ਚਾਚਾ, ਗਲੋ ਦਾ ਕਾੜਾ ਪੀਂਦਾ ਪੁੱਤ।
ਤਾਂ ਹੀ ਅਜੇ ਵੀ ਜਵਾਨੀ ਪੂਰੀ ਆ, ਭਾਵੇਂ ਵਾਲ ਚਿੱਟੇ ਹੋ ਗਏ ਦਾੜੀ ਦੇ।
ਹਾਂ ਪੁੱਤ, ਇਹ ਤਾਂ ਫੇਰ ਆਪਣਾ ਕਿੱਦਾਂ ਕਹਿੰਦੇ ਮਨ ਹੁੰਦਾ।
ਹੂੰ
ਇੱਕ ਵਾਰੀ ਪੁੱਤ ਮੈਂ ਤੇਰੀ ਜਿੱਦਾਂ ਚਾਚੀ ਹੋ ਗਈ ਪੁੱਤ ਬਿਮਾਰ,
ਹੂੰ
ਅੱਛਾ,
ਮੈਂ ਉਹਦੀ ਸੇਵਾ ਕਰਦਾ ਰਿਹਾ, ਦਾੜੀ ਕਾਲੀ ਕਰਨੀ ਹੋਈ।
ਹੂੰ
ਮੈਂ ਬਾਹਰ ਗਿਆ, ਇੱਕ ਗੋਰੀ ਕਹਿੰਦੀ ਹੈਲੋ ਗੁੱਡ ਓਲਡ ਮੈਨ।
ਹੂੰ।
ਬਸ ਫੇਰ ਚਾਚੇ ਨੇ ਗੱਲ ਦਿਲ ਨੂੰ ਲਾ ਲਈ। ਚਾਚਾ ਕਹਿੰਦਾ ਹੁਣ ਗੋਰੀਆਂ ਓਲਡ ਮੈਨ ਕਹਿੰਦੀਆਂ, ਕਾਲੀ ਕਾਹਨੂੰ ਕਰਨੀ ਆ? ਨਾ ਜ਼ਿੰਦਗੀ 'ਚ ਪੁੱਤ ਕੰਮ ਕਾਲੇ ਕੀਤੇ, ਨਾ ਕਾਲੀ ਖਾਧੀ ਆ, ਨਾ ਦਾੜੀ ਕਾਲੀ ਕਰਨੀ,
ਨਾ ਦਾੜੀ। ਹੂੰ।
ਉਹ ਕੀ ਬਾਤ ਹੈ ਚਾਚਾ, ਕੀ ਬਾਤ ਹੈ ਤੇਰੀ।
ਜਿਹੜੀ ਹੈਗੀ ਹੈਗੀ ਆ। ਪੁੱਤ ਏਦਾਂ ਮੈਂ ਬੁਲਾਉਣੀ ਨਹੀਂ ਹੈਗੀ, ਜਿਵੇਂ ਮਰਜ਼ੀ ਪੰਪ ਦੇ ਦੇ ਬਈ ਚਾਚੇ ਨੂੰ ਕਿਆ ਬਾਤ ਕਹਿ ਦੂੰ, ਚਾਚਾ ਸ਼ਾਮ ਨੂੰ ਲਵਾ ਦੂਗਾ।
ਲੈ ਆ ਗਿਆ Pool ਵਾਲਾ ਰੋਡ ਚਾਚਾ।
ਯਾਰ ਤੁਹਾਡਾ ਡਰਾਈਵਰ ਗੱਡੀ ਤੇਜ਼ ਬਹੁਤ ਚਲਾਉਂਦਾ ਪੁੱਤ। ਲਿਮਟ ਲੁਮਟ ਵੀ ਹੁੰਦੀ ਆ ਕੋਈ, ਕੱਲੀ ਬੈਂਕ ਦੀ ਲਿਮਟ ਨਹੀਂ ਹੁੰਦੀ, ਸਪੀਡ ਦੀ ਲਿਮਟ ਵੀ ਹੁੰਦੀ ਆ।
ਨਾ ਖਾਲੀ ਸੜਕ ਦੇਖ ਕੇ ਖਿੱਚ ਲੈਣੀ ਚਾਹੀਦੀ ਹੈ।
ਦੇਖੋ ਦੇਖ ਦੇਖ,
ਆਹ ਦੇਖੋ ਜੀ ਸਵੀਮਿੰਗ Pool,
ਇਹ ਤਾਂ ਬਹੁਤ ਬਾਉਂਡਰੀ ਕੀਤੀ ਆ ਕੋਈ ਬਈ। ਬੱਲਾ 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 ਬਈ ਪੁੱਤ ਇਹ ਨਾ ਸੁਧਰੇ ਬਈ ਪੁੱਤ, ਇਹਨਾਂ ਨੂੰ ਚਾਹੇ ਸੋਨੇ ਦੀ ਕੁਰਸੀ ਤੇ ਬਿਠਾ ਦਿਓ, ਇਹ ਨਹੀਂ ਸੁਧਰਦੇ।
ਉਹ ਦੇਖੋ ਜਰਾ
ਹੈ ਪੁੱਤ,
ਤੁਹਾਡੇ UK ਵੀ ਏਦਾਂ ਹੁੰਦਾ ਜੀ ਕਿ
ਮੈਂ ਕਹਿੰਦਾ ਪੁੱਤ ਹੁਣ ਕਿਆ ਕਹਾਂ ਮੈਂ ਤੈਨੂੰ, ਇਹ ਨਹੀਂ ਸੁਧਰਨਾ, ਜੋ ਮਰਜ਼ੀ ਕਰ ਲੋ
ਵਿੱਚ ਜੇਕਰ ਤੁਹਾਡੇ ਉੱਥੇ ਹੁੰਦਾ ਏਦਾਂ?
ਚਾਚਾ
ਪੁੱਤ। ਇਹ ਤਾਂ ਇਹੀ ਕੰਮ ਆ, ਉਖਲੀ ਚ ਸਿਰ ਆਉਣ ਵਾਲੀ ਗੱਲ। ਮੈਂ ਕਹਿੰਦਾ ਧੰਨ ਦੇ ਆ ਪੰਜਾਬੀ। ਸਾਡੇ ਉੱਥੇ ਹੁੰਦੇ ਗੋਰਿਆਂ ਨੇ ਤਾਂ ਮੈਂ ਕਹਿੰਦਾ ਹਲਾ ਲਾਲਾ ਮਚਾ ਦੇਣੀ ਤੀ
ਹੂੰ।
ਬਈ ਪੁੱਤ, ਗੋਰਿਆਂ ਨੇ ਨਹੀਂ ਸਹਿਣਾ ਏਦਾਂ
ਪੰਜਾਬੀ ਕਿੱਦਾਂ ਸਹੀ ਜਾਂਦੇ ਚਾਚਾ? ਕੋਈ ਦਿਓ, ਕੋਈ ਸੁਨੇਹਾ ਦਿਓ ਕੋਈ ਪੰਜਾਬੀਆਂ ਨੂੰ।
ਪੁੱਤ। ਮੈਂ ਤਾਂ ਫਿਰ ਏਦਾਂ ਕਹਿਣਾ, ਏਦਾਂ ਕਰ ਦੋ।
ਜੀ।
ਮੈਂ ਤਾਂ ਕਹਿਣਾ ਫਿਰ ਏਦਾਂ ਕਰ ਦੋ, ਇੱਥੇ ਟੋਏ ਨੂੰ ਨਾ ਸਰਕਲ ਕਰਕੇ ਏਦਾਂ ਕਹਿ ਦੋ, ਜਿਹਨੂੰ ਇਸ ਟੋਏ ਕੋਲ ਆ ਕੇ ਬੋ ਆਂਦੀ ਉਹਦੀ ਮਨੋਕਾਮਨਾ ਪੂਰੀ ਹੁੰਦੀ ਆ, ਚਾਰ ਪੈਸੇ ਕਮਾ ਲਓ।
ਜ਼ੂਮ ਕਰ ਲਓ। ਹੂੰ
ਹੈ ਹੋਰ ਤਾਂ ਪੁੱਤ ਇਹਦਾ ਕੋਈ ਇਲਾਜ ਨਹੀਂ ਹੈਗਾ।
ਹੂੰ ਹੂੰ
ਲੈ ਦੱਸ ਤਾਂ, ਆ ਫਿਟੇ ਮੂੰਹ ਤੁਹਾਡੇ, ਹੱਦੂ ਤੁਹਾਡੇ ਲਾਹਨਤ ਆ।
ਆਹ ਦੇਖ ਲਓ ਚਾਚਾ ਜੀ।
ਹਾਂ ਤੁਹਾਡੇ ਇੰਨਾ ਭੱਠਾ ਤਾਂ ਸਾਡੇ ਟਾਈਮ ਵੀ ਨਹੀਂ ਬੈਠਿਆ ਸੀ ਪੁੱਤ, ਉਦੋਂ ਮਿੱਟੀ ਹੁੰਦੀ ਸੀ, ਆਹ ਕੁਛ ਥੋੜੇ ਹੁੰਦਾ ਸੀ। ਹਰ ਤੂੰ ਲਾਹਨਤ ਹੈ।
ਹੂੰ।
ਓਏ ਪੁੱਤ ਮੈਨੂੰ ਚੜਾ ਦੋ ਜਹਾਜ਼ ਓਏ। ਹਾਲੇ ਤਾਂ ਮੇਰੇ ਪੋਤਾ ਪੋਤੀ ਕਹਿੰਦੇ ਕਹਿੰਦੇ ਪਾਪਾ ਅਸੀਂ ਤੇਰਾ ਪਿੰਡ ਦੇਖਣ ਜਾਣਾ।
ਚਾਚਾ, ਇਹ ਤਾਂ ਤੁਹਾਨੂੰ ਪੂਰਾ ਜ਼ਿਲ੍ਹਾ ਘੁਮਾਉਣਾ, ਪੂਰਾ ਜ਼ਿਲ੍ਹਾ ਘੁਮਾਉਣਾ ਹਜੇ ਤੁਹਾਨੂੰ, ਇੰਨੀ ਜਲਦੀ ਨਹੀਂ ਜਾਣ ਦਿੰਦੇ
ਹਾਂ ਪੁੱਤ, ਕਾਹਦੀ ਜ਼ਿੰਦਗੀ ਇੱਥੇ, ਨਾ ਜਿਉਂਦਿਆਂ ਚ ਨਾ ਮੋਰਿਆਂ ਚ। ਆਹ ਦੇਖੋ, ਜਿੱਧਰ ਜਿੱਧਰ ਨੂੰ ਜਾਈ ਚਲੋ,
ਜੀ।
ਜਿੱਧਰ ਜਿੱਧਰ ਨੂੰ ਜਾਈ ਚਲੋ, ਪਾਣੀ ਨਾਲ ਦੀ ਨਾਲ ਤੁਹਾਡੀ ਪਰਕਰਮਾ ਹੀ ਕਰੀ ਜਾਂਦਾ, ਪਾਣੀ ਮਗਰ ਮਗਰ ਹੀ ਫਿਰੀ ਜਾਂਦਾ। ਪੁੱਤ ਕਾਹਦੀ ਜ਼ਿੰਦਗੀ ਇੱਥੇ ਪੁੱਤ।
ਚਾਚਾ, UK ਦੇ ਵਿੱਚ ਕਿੱਦਾਂ ਸੜਕਾਂ ਕਿੱਦਾਂ ਸਹੀ ਇਦਾਂ ਇਦਾਂ ਗਲੀਆਂ ਗੁਲੀਆਂ ਦੇ ਵਿੱਚ ਘਰ ਹੁੰਦੇ ਆ?
ਪੁੱਤ ਮੇਰੀ ਗੱਲ ਸੁਣ ਲਾ, ਉੱਚੇ ਨੀਵੇਂ ਢਲਾਣ ਠਲਾਣ ਸਾਰੇ ਤਰੀਕੇ ਦੇ ਘਰ ਆ, ਪਰ ਘਰ ਹਿਲਦੇ ਨਹੀਂ ਪੁੱਤ।
ਜੀ। ਅੱਛਾ।
ਪੁੱਤ ਸਿਸਟਮ ਨਾਲ ਕੰਮ ਹੁੰਦਾ, ਆਲਰਾਈਟ, ਬਹੁਤ ਗੁੱਡ ਕੰਮ ਆ ਪੁੱਤ, that's very fan.
ਰਾਈਟ।
ਇੱਥੇ ਬਸ ਫੈਨ ਲਈ ਜਾਂਦੇ ਆ ਜਾਂ ਕਲਾਕਾਰਾਂ ਦੇ ਫੈਨ ਬਣੀ ਜਾਂਦੇ।
ਹੂੰ।
ਪੁੱਤ ਮੈਂ ਤਾਂ ਕੱਲ ਉਹਦੀ ਗੱਲ ਸੁਣੀ ਆ, ਮੁੰਡਾ ਇੱਕ ਨਵਾਂ ਆ ਪਤਾ ਨਹੀਂ ਕਿਹੜਾ, ਮੈਂ ਪੁੱਤ ਕੱਲ ਇੱਕ ਗਾਣਾ ਸੁਣਿਆ, ਇੱਕ ਪਤਾ ਨਹੀਂ ਕਿਹੜਾ ਨਵਾਂ ਮੁੰਡਾ ਏਪੀ,
ਇਹ ਵੀ ਢਿੱਲੋਂ ਜੀ ਬੜਾ ਮਸ਼ਹੂਰ ਹੋਇਆ,
ਆਹੋ, ਕਹਿੰਦਾ ਕਿ ਜੀ 35 ਦਾ ਕਿੱਲਾ ਆ ਤੇ 35 ਸਾਡੇ ਪੱਲੇ।
ਹਾਂ।
ਮੈਂ ਫਿਰ ਪੁੱਤ ਚਾਚਾ ਹੈਗਾ ਤੇਰਾ ਹਿਸਾਬ ਕਿਤਾਬੀ,
ਹੂੰ
ਹਿਸਾਬ ਦਾ ਪੂਰਾ ਚਾਚੇ ਦਾ।
ਮੈਂ ਪੁੱਤ ਫੇਰ ਹਿਸਾਬ ਲਾ ਲਿਆ, ਮੈਂ ਕਿਹਾ ਜੀ 35 ਦਾ ਕਿੱਲਾ ਹੈ ਤੇ 35 ਸਾਡੇ ਪੱਲੇ, ਮਤਲਬ 12.5 ਕਰੋੜ।
ਹੂੰ
ਬਈ ਪੁੱਤ ਜੇ ਲੰਡਨ 'ਚ ਘਰ ਲੈਣਾ ਹੋਵੇ 10 ਕਰੋੜ ਨੂੰ ਤਾਂ ਘਰ ਪੈਂਦਾ।
ਹੂੰ
ਕਹਿੰਦਾ ਗੋਰੀ ਹਾਲ ਪੁੱਛਣ ਲੱਗ ਪਈ ਜਿੱਦਣ ਪਤਾ ਲੱਗਿਆ ਕਿ 35 ਦਾ ਕਿੱਲਾ ਤੇ 35 ਸਾਡੇ ਪੱਲੇ।
ਹੂੰ
ਮੈਂ ਕਿਹਾ ਪੁੱਤ 12.5 ਕਰੋੜਾਂ ਨਾਲ ਤਾਂ ਗੋਰੀ ਹਾਲ ਨਹੀਂ ਪੁੱਛਦੀ,
ਹੂੰ।
ਹੂੰ।
ਜੇ ਹਾਲ ਪੁਛਾਉਣਾ ਹੀ ਸੀਗਾ ਤੇ ਗਾਣਾ ਸੀ ਘੱਟੋ ਘੱਟ 1000 2000 ਕਿੱਲਾ ਤਾਂ ਕਰਦਾ।
ਬਈ ਚਾਚਾ ਸਲਮਾਨ ਖਾਨ ਵੀ ਮੇਰਾ ਖਿਆਲ ਉਹਦੇ,
ਪੁੱਤ ਸਲਮਾਨ ਖਾਨ ਤਾਂ ਆਪ 60 ਕਰੋੜ ਰੁਪਇਆ ਫਿਲਮ ਦਾ ਲੈਂਦਾ, ਤੇ ਸੰਜੇ ਦੱਤ
ਹਾਂ, ਨਾਲ ਇੱਕ ਹੋਰ ਆ ਕਲਾਕਾਰ, ਪਤਾ ਨਹੀਂ ਕੀ, ਸੰਜੇ ਦੱਤ ਪੰਜਾਬੀਆਂ ਵਾਲਾ।
ਲੈ ਚਾਚੇ ਨੂੰ ਤੂੰ ਘੱਟ ਜਾਣਦਾ, ਬਹੁਤ ਦੇਖੀ ਉਹਦੀ ਮੈਂ ਖਲਨਾਇਕ ਪੁੱਤ ਸਾਡੇ ਟਾਈਮ ਦੀ ਫਿਲਮ।
ਚਾਚਾ ਨਵੇਂ ਗਾਣੇ ਵੀ ਸੁਣਦਾ ਨਾਲ ਦੀ ਨਾਲ, ਪੁਰਾਣੇ ਤਾਂ ਸੁਣਦਾ ਸੁਣਦਾ ਹੀ, ਨਾਲ ਨਵੇਂ ਨਵੇਂ ਵੀ ਸੁਣਦਾ।
ਪੁੱਤ ਚਾਚੇ ਨੂੰ ਐਵੇਂ ਕਿਵੇਂ ਨਾ ਜਾਣੀ, ਚਾਚੇ ਨੇ ਬਹੁਤ ਕਾਂਡ ਕੀਤੇ ਦੁਨੀਆ ਤੇ।
ਹੂੰ।
ਆ ਪਹਿਲਾ ਕਾਂਡ ਤਾਂ ਸਾਬੀ ਹੁਣਾਂ ਦੇ ਮਹੱਲੇ 'ਚ ਹੀ ਕੀਤਾ ਸੀ।
ਅੱਛਾ ਅੱਛਾ, ਹੁਣ ਕਾਂਡ ਵਾਲੇ ਕਾਂਡ ਬਾਰੇ ਦੱਸੇ ਤਾਂ ਕੋਈ ਚਾਨਣਾ ਪਾਓ ਆਪਣਾ ਕਾਂਡ।
ਉਹ ਪੁੱਤ ਜਿਹੜੀਆਂ ਚੀਜ਼ਾਂ ਲੁਕੀਆਂ ਠੀਕ ਆ ਰਹਿ।
ਉਹ ਗੱਲ ਪਿੱਛੇ ਰਹਿ ਗਈ ਲੋਕਾਂ ਨੇ ਵਾਲੀ।
ਟਕੀਆਂ ਠੀਕ ਹੈ। ਚਾਚਾ ਜੀ, ਕੋਈ ਆਪਣੇ ਆਪਣੇ ਟਾਈਮ ਦੀ ਗੱਲ ਸੁਣਾਓ, ਜਿੱਦਾਂ ਨਾ ਤੁਸੀਂ ਪਹਿਲਾਂ ਇੱਥੇ ਰਹਿੰਦੇ ਹੁੰਦੇ, ਪਹਿਲਾਂ ਤੇ ਹੁਣ 'ਚ ਕੀ ਫਰਕ ਹੈ ਇੱਥੇ ਸ਼ਹਿਰ ਦੇ ਵਿੱਚ? ਹੁਣ ਤੁਹਾਨੂੰ ਆ ਲਿਆਂਦਾ ਸੀ railway road ਤੇ।
ਪੁੱਤ ਦੇਖ ਪੁੱਤ, ਪਹਿਲੀ ਗੱਲ ਤਾਂ ਇਦਾਂ ਆ ਕਿ ਸਾਡੇ ਟਾਈਮ ਤੇ ਸਾਈਕਲ ਵਾਲਿਆਂ ਦੀ ਸਰਦਾਰੀ ਹੁੰਦੀ ਸੀ, ਬਾਜ਼ਾਰ ਹੁੰਦੇ ਸੀ ਭੀੜੇ ਹੈ, ਬਾਜ਼ਾਰ ਹੁੰਦੇ ਸੀ ਭੀੜੇ, ਜਿਹੜਾ ਸ਼ਹਿਰ ਦਾ ਕੀਮਤੀ ਸਮਾਨ ਹੁੰਦਾ ਸੀ ਬਾਜ਼ਾਰਾਂ 'ਚ ਮਿਲਦਾ ਸੀ, ਤੁਰ ਕੇ ਸਾਈਕਲਾਂ ਤੇ ਜਾਂਦੇ ਸੀ।
ਅੱਛਾ।
ਹੁਣ ਤਾਂ ਮੈਂ ਦੇਖਦਾ ਕਿ ਦੋ ਪਹੀਆ ਵਾਹਨ ਵਾਲਿਆਂ ਦੀ ਕੋਈ ਜ਼ਿੰਦਗੀ ਥੋੜੇ ਆ, ਕਿਹੜੇ ਵੇਲੇ ਡਿੱਗ ਜਵੇ ਕੁਝ ਪਤਾ ਨਹੀਂ ਲੱਗਦਾ।
ਹੂੰ।
ਚਾਚਾ ਕੁੱਤੇ ਵੀ ਘੁੰਮਦੇ ਨਾਲ ਦੀ ਨਾਲ।
ਪੁੱਤ ਕੁੱਤੇ ਤਾਂ ਹੁਣ ਸਾਰੀ ਦੁਨੀਆ 'ਚ ਹੀ ਫਿਰੇ ਫਿਰਦੇ ਪਏ ਆ, ਕੀ ਕਰੀਏ ਬਈ।
ਨਾ ਨਾ।
ਮੈਨੂੰ ਇੱਕ ਦਿਨੇਸ਼ ਸੂਰੀ ਦਾ ਬੋਲ ਯਾਦ ਆ ਗਏ,
ਹੂੰ
ਕਿਹੜੇ?
ਕਹਿੰਦਾ ਛੱਲਾ ਮੇਰਾ ਜੀ ਢੋਲਾ, ਬੜੇ ਮਾਂ ਦੇ ਦੀਨੇ ਨੇ, ਇਹ ਦੁਨੀਆ ਤਾਂ ਸੋਹਣੀ ਹੈ, ਚੰਦ ਲੋਕ ਕਮੀਨੇ ਨੇ।
ਹੂੰ ਹੂੰ
ਕਿਆ ਬਾਤ ਹੈ ਚਾਚਾ ਜੀ, ਕਿਆ ਬਾਤ ਹੈ।
ਇਹ ਚੰਦ ਕਮੀਨਿਆਂ ਨੇ ਸਾਰੀ ਦੁਨੀਆ 'ਚ ਹੀ ਪੁੱਤ ਗਾਹ ਪਾਇਆ ਪਿਆ।
ਹੂੰ।
ਦੁਨੀਆ ਤਾਂ ਚੰਗੀ ਆ ਪੁੱਤ।
ਨਹੀਂ ਫਿਰ ਤੁਹਾਡੇ ਹਿਸਾਬ ਨਾਲ ਚਾਚਾ ਜੀ ਇਹ ਟੋਏ ਟੋਏ ਦਾ ਸੜਕ ਬਣੂਗੀ ਕਿ ਨਹੀਂ? ਤੁਸੀਂ ਕੀ ਕਹਿੰਦੇ ਆ
ਚਾਚੇ ਦਾ ਹਿਸਾਬ ਵਧੀਆ, ਚਾਚੇ ਨੇ ਮਿੰਟੋ ਮਿੰਟੀ ਲਾ ਲੈਣਾ ਹਿਸਾਬ ਕਿਤੇ।
ਚਾਚਾ ਜੀ? ਲਾਓ ਹਿਸਾਬ ਫਿਰ, ਕਿੱਦਾਂ ਬਣ ਜੂ ਕਿੱਦਾਂ ਸੜਕ ਕਿ ਨਹੀਂ?
ਪੁੱਤ ਚਾਚੇ ਨੂੰ ਫਿਰ MLA ਖੜਾ ਕਰ ਦੋ, ਜ਼ਮੀਨ ਵੇਚ ਕੇ ਬਣਾ ਦਿੰਦੇ, ਹੋਰ ਤਾਂ ਕੋਈ ਹੱਲ ਹੈ ਨਹੀਂ। ਐ ਚਾਚਾ ਵੇਚ ਦਿੰਦਾ ਜ਼ਮੀਨ ਜਿੰਨੀ ਹੈਗੀ ਆ, ਲਾ ਦਿੰਦਾ ਪੁੱਤ।
ਚਾਚੇ ਮੁੰਡਾ ਦੇਖਦਾ ਸੀ, ਹੱਥ ਮਾਰਦਾ ਸੀ।
ਉਹ ਜਿਉਂਦਾ ਰਹੇ ਪੁੱਤ, ਜਿਉਂਦਾ ਰਹੇ, ਜਵਾਨੀਆਂ ਮਾਣੋ ਪੁੱਤ। ਪਰ ਇੱਥੇ ਜਵਾਨੀਆਂ ਮਾਣੂਗੇ ਕਿੱਦਾਂ ਪੁੱਤ?
ਕੱਲ ਤਾਂ ਉਹੀ ਨਾ।
ਉਹਦੇ ਲਈ ਤਾਂ ਪੁੱਤ ਬਾਹਰ ਜਾਣਾ ਪੈਣਾ ਫਿਰ। ਹੈਂ
ਚਾਚਾ ਜੀ ਉੱਥੇ ਵੀ UK ਵੀ ਜਿੱਦਾਂ ਇੱਥੇ ਨਸ਼ੇ ਨੁਸ਼ੇ ਵੀ ਬਹੁਤ ਮੁੰਡੇ ਕਰਦੇ ਆ।
ਪੁੱਤ ਦੇਖ, ਆਪਣੇ ਵਾਲਿਆਂ ਨੇ ਆਦਤ ਲਾਤੀ ਬਹੁਤਿਆਂ ਨੂੰ, ਬੂਟੇ ਬੱਟ ਤਾਂ ਹੁਣ ਘਰੇ ਹੀ ਲਾਈ ਫਿਰਦੇ ਆ, ਉਹਨੂੰ ਮਿਕਸੀਆਂ 'ਚ ਗ੍ਰਾਈਂਡ ਗਰੁੰਡ ਕਰਕੇ ਖਾਈ ਜਾਂਦੇ ਪੁੱਤ।
ਹੂੰ।
ਪਰ ਏਦਾਂ ਹੀ ਆ ਕਿ ਪੁੱਤ ਕੰਸਟਰਕਸ਼ਨ ਦਾ ਕੰਮ ਵੀ ਤੈਨੂੰ ਪਤਾ ਔਖਾ, ਗੋਰੇ ਤਾਂ ਹੱਥ ਨਹੀਂ ਲਾਉਂਦੇ, ਆਪਣੇ ਬੰਦੇ ਹੀ ਕੰਮ ਕਰਦੇ ਪੁੱਤ।
ਅੱਛਾ ਜੀ। ਹੂੰ। ਜੀ
ਹਾਂ
ਚਾਚਾ ਇੱਕ ਗੱਲ ਵਾ, ਕਹਿੰਦੇ ਅੱਜ ਕੱਲ੍ਹ ਨਾ ਉੱਥੇ ਅਮਰੀਕਾ ਕੈਨੇਡਾ ਦੇ ਵਿੱਚ ਹਾਰਟ ਅਟੈਕ ਬਹੁਤ ਆ ਰਹੇ ਆ, ਇਹਦਾ ਕੀ ਕਾਰਨ? ਤੁਸੀਂ UK ਰਹਿ ਕੇ ਆਏ ਆ, ਤੁਸੀਂ ਉਮਰ ਇੰਨੀ ਹੋ ਗਈ, ਤੁਹਾਨੂੰ ਤਜਰਬਾ ਜ਼ਿਆਦਾ ਜ਼ਿਆਦਾ ਚਾਨਣਾ ਪਾਓ ਇਹਦੇ ਬਾਰੇ।
ਪੁੱਤ ਦੇਖੋ, ਦੇਖ ਪੁੱਤ ਇੰਨੀ ਜ਼ਿਆਦਾ ਵੀ ਨਹੀਂ ਉਮਰ, ਸਿਰ ਹਿਸਾਬ ਹਿਸਾਬ ਦੀ ਲੈ ਲੈ। ਇਹ
ਤਜਰਬਾ ਤਾਂ ਹੈਗਾ, ਤਜਰਬਾ ਤਾਂ ਬੋਲਦਾ।
ਦੇਖ ਪੁੱਤ, ਮੈਂ ਕਿਹੜਾ ਖਾਂਦਾ ਰਿਹਾ, ਮੈਂ ਤੈਨੂੰ ਉਹ ਦੱਸ ਦੇਣਾ ਜਿੰਨੀ ਕੁ ਆਪਣੇ ਗੱਲ ਨੌਲੇਜ ਪੈਂਦੀ ਆ।
ਜੀ ਜੀ।
ਦੇਖੋ ਪੁੱਤ, ਨਸ਼ਾ ਤਾਂ ਜਹਾਨ ਤੇ ਕਿਤੇ ਵੀ ਨਹੀਂ ਬਣਦਾ,
ਜੀ।
ਹੂੰ
ਮਤਲਬ ਇਹ ਕਿਹੜਾ ਕੋਈ ਕੁਦਰਤ ਬਣਾਉਂਦੀ ਆ, ਇਹ ਤਾਂ ਪੁੱਤ ਕੈਮੀਕਲਾਂ ਨਾਲ ਬਣਦਾ।
ਹੂੰ
ਹੂੰ
ਆਪਣੇ ਮੁੰਡੇ ਜੋ ਮੈਂ ਸਮਝਦਾ, ਬਾਕੀ ਮੈਂ ਗਲਤ ਵੀ ਹੋ ਸਕਦਾ, ਵੈਸੇ ਚਾਚਾ ਗਲਤ ਹੁੰਦਾ ਨਹੀਂ ਆ। ਆਪਣੇ ਮੁੰਡੇ ਫੇਰ ਇੱਥੋਂ ਜਦੋਂ ਜਾਂਦੇ ਆ, ਖੁੱਲ ਖੇਲ ਮਿਲਦੀ ਆ ਪੁੱਤ, ਨਾਲ ਦੇ ਕਹਿੰਦੇ ਚੱਕ ਦੇ ਚੱਕ ਦੇ, ਉਹ ਕਿਤੇ ਫਿਰ ਕੈਮੀਕਲ ਵਾਲੀ ਜਦ ਵੱਧ ਚੱਲ ਜਾਂਦੀ ਅੰਦਰ, ਕਾਲੀ
ਹੂੰ ਹੂੰ।
ਹੂੰ।
ਨਾਗਣੀ ਜਾਂ ਕੁਝ ਹੋਰ, ਉਹ ਫਿਰ ਬੰਦਾ ਪੱਕਾ ਹੀ ਚੱਕ ਹੋ ਜਾਂਦਾ ਪੁੱਤ। ਤੇ ਇਸ ਕਰ
ਪੰਪ ਦੇ ਵਿੱਚ ਵੀ ਨਹੀਂ ਆਉਣਾ ਚਾਹੀਦਾ ਜ਼ਿਆਦਾ
ਅੱਛਾ।
ਪੁੱਤ ਇਹ ਤੋਂ ਬਚਾ ਕਰੋ, ਕਿਸੇ ਦੇ ਮਗਰ ਨਾ ਲੱਗੋ ਪੁੱਤ।
ਪੰਪ ਤੋਂ। ਹੂੰ
ਇਸ ਕਰਕੇ ਨਸ਼ਾ ਤਾਂ ਪੁੱਤ ਬਿਲਕੁਲ ਨਾ ਕਰੋ, ਨਸ਼ਾ ਤਾਂ ਜ਼ਿੰਦਗੀ ਦਾ ਹੋਣਾ ਚਾਹੀਦਾ ਪੁੱਤ।
ਹੂੰ
ਆ 60 ਸਾਲ ਟੱਪ ਕੇ ਮੈਨੂੰ ਪਤਾ ਲੱਗਾ ਜ਼ਿੰਦਗੀ ਤੋਂ ਵੱਡਾ ਨਸ਼ਾ ਤਾਂ ਕੋਈ ਪੁੱਤ ਹੈ ਹੀ ਨਹੀਂ।
ਹੂੰ
ਜਿਹੜਾ ਨਸ਼ਾ ਜ਼ਿੰਦਗੀ ਦਾ ਨਾ ਪੁੱਤ, ਇਹਦੇ ਨਾਲ ਦਾ ਨਸ਼ਾ ਕੋਈ ਨਹੀਂ।
ਹੂੰ
ਆਹ ਮੁੰਡਾ ਗੱਡੀ ਚਲਾਉਂਦਾ, ਸਾਡੀ ਵੀਡੀਓ ਦੇਖੀ ਜਾਂਦਾ ਵੀ ਕਾਕਾ ਗੱਡੀ ਚਲਾ ਲਾ ਪਹਿਲਾਂ, ਚਾਚੇ ਨੂੰ ਫਿਰ ਚੌਂਕ ਤੇ ਮਿਲਣੀ।
ਹੂੰ। ਚਾਚਾ ਇੱਥੇ ਹੀ ਹੈ ਜੀ ਅਜੇ ਤੁਹਾਡੇ ਕੋਲ।
ਚਾਚਾ ਪੁੱਤ ਇੱਥੇ ਆ, ਪੁੱਤ ਤੂੰ ਕਮੈਂਟ ਪੜੋ ਸੱਸੇ ਵਾਲਿਆ।
ਚਾਚਾ ਤੇਰੀਆਂ ਗੱਲਾਂ ਬਹੁਤ ਸੋਹਣੀਆਂ ਆ। ਵੈਰੀ ਗੁੱਡ, ਸਤਿ ਸ਼੍ਰੀ ਅਕਾਲ।
ਚਾਚਾ ਵੀ ਸੋਹਣਾ ਆ ਪੁੱਤ।
ਵੈਰੀ ਵੈਰੀ ਨਾਈਸ Nawanshahr. ਚਾਚਾ ਜੀ ਬਹੁਤ ਵਧੀਆ, ਵੈਰੀ ਗੁੱਡ ਵੈਰੀ ਗੁੱਡ ਵਾਲੇ ਆ ਰਹੇ ਚਾਚਾ ਜੀ ਕਮੈਂਟ ਤੁਹਾਨੂੰ।
ਚਾਚੇ ਦੀ ਚੜ੍ਹਾਈ ਹੋ ਗਈ ਜੀ।
ਪੁੱਤ ਚਾਚੇ ਨੇ ਕਿਹੜਾ ਨਵੇਂ ਸਿਰਿਓਂ ਜਨਮ ਲਿਆ, ਚਾਚਾ
ਹੂੰ।
ਚਾਚੇ ਦੀ ਪਹਿਲੇ ਚੜਾਈ।
ਉਹੀ ਆ ਜਿਹੜਾ ਇੱਥੋਂ 40 ਸਾਲ ਪਹਿਲਾਂ ਗਿਆ ਸੀ।
ਪੁੱਤ ਤੂੰ ਕੋਈ ਬਚਪਨ ਦੀ ਗੱਲ ਕਰਦਾ ਤੀ ਮੈਨੂੰ ਆ ਪੁੱਤ ਸਕੂਟੀ ਵਾਲੀ ਭੈਣ ਜਾਂਦੀ ਆ, ਹੌਲੀ ਕਰ।
ਬਚਪਨ
ਬੱਚੀਆਂ ਮੇਰੀਆਂ, ਪਰ ਇਹ ਕੁੜੀਆਂ ਬ੍ਰੇਕ ਲਾਉਣ ਲੱਗੇ ਡਰ ਜਾਂਦੀਆਂ ਹੁੰਦੀਆਂ ਪੁੱਤ। ਇਹ ਬ੍ਰੇਕ ਘੱਟ ਲਾਉਂਦੀਆਂ, ਚੀਕ ਜ਼ਿਆਦਾ ਮਾਰਦੀਆਂ। ਇਸ ਕਰਕੇ ਮੇਰਾ ਪੁੱਤ ਜਰਾ ਧਿਆਨ ਨਾ।
ਚਾਚੇ ਤੁਸੀਂ dinesh suri ਵੀਡੀਓ ਵੀ ਦੇਖੀ ਹੋਣੀ, ਕਹਿੰਦੇ ਬ੍ਰੇਕ ਮਾਰ ਬ੍ਰੇਕ ਮਾਰ, ਚੀਕ ਤਾਂ ਮਾਰੀ ਤਾਂ ਸੀ, ਉਹ ਕਰਦਾ ਸੀ, ਉਹ ਦੇਖੀ ਹੋਣੀ ਤੁਸੀਂ।
ਉਹ ਪੁੱਤ ਮੈਂ ਸਭ ਉਸੇ ਕਰਕੇ ਕਿਹਾ ਪੁੱਤ, ਉਸੇ ਕਰਕੇ ਪੁੱਤ ਪੁੱਛੋ ਕੋਈ ਸਵਾਲ ਤਾਂ ਪੁੱਛੋ ਚੱਜ ਦਾ ਪੁੱਤ।
ਚਾਚਾ ਪਾਣੀ ਆ ਗਿਆ ਮੋਰੇ।
ਬਚਪਨ ਦੀ ਗੱਲ ਦੱਸਾਂ ਤੁਸੀਂ, ਬਚਪਨ ਦੀ ਕੋਈ ਗੱਲ ਦੱਸਣ ਲੱਗੇ ਦੱਸੋ।
ਪੁੱਤ ਹੁਣ ਕਿੱਥੇ 60 ਸਾਲ ਪਿੱਛੇ ਲੈ ਕੇ ਜਾਊਂਗਾ, ਕੋਈ ਹੋਰ ਪੁੱਛ ਲੈ ਗੱਲ।
ਸ਼ਹਿਰ ਦਾ ਫਿਰ ਕਿੱਦਾਂ ਕੋਈ ਹੋ ਜਾਊਗਾ ਕੰਮ ਹੱਲ ਹੋਊਗਾ ਨਵੇਂ ਸ਼ਹਿਰ ਦਾ ਚਾਚਾ ਜੀ ਕਿ ਨਹੀਂ?
ਦੇਖ ਪੁੱਤ, ਨਵੇਂ ਸ਼ਹਿਰ ਦੀ ਬਦਕਿਸਮਤੀ ਹੈ, ਇਹਨੂੰ ਅੱਜ ਤੇ ਕਦੀ ਕੋਈ ਲੀਡਰ ਮਿਲਿਆ ਹੀ ਨਹੀਂ ਜਿਹੜਾ ਇਹਦੀ ਆਵਾਜ਼ ਬੁਲੰਦੀ ਨਾਲ ਚੱਕ ਸਕੇ ਪੁੱਤ।
ਫਿਰ ਤੁਹਾਡੇ ਹਿਸਾਬ ਨਾਲ ਨਵਾਂ ਨਵਾਂ ਲੀਡਰ ਆਉਣਾ ਚਾਹੀਦਾ ਕੋਈ?
ਪੁੱਤ ਅਸੀਂ ਮਰ ਕੇ ਦੁਬਾਰ ਤੇ ਜੰਮ ਜਾਂਦੇ, ਹੁਣ ਤੇ ਇਹੀ ਗੱਲ ਆ, ਹੋਰ ਤਾਂ ਕੁਝ ਹੈ ਨਹੀਂ ਪੁੱਤ। ਹੁਣ ਤਾਂ ਤਿਲਾਂ ਜੇ ਪੁੱਤ ਦੇਖ ਬੁਲੰਦੀ ਨਾਲ ਆਵਾਜ਼ ਕੀ ਹੁੰਦੀ ਆ।
ਹੂੰ
ਮੇਰੀ ਗੱਲ ਸੁਣ ਪੁੱਤ, ਲਿਆ ਚਾਚਾ ਕੱਲਾ ਆ, ਜੇ ਤੇਰੇ ਚਾਚੇ ਕੋ ਹਰਾ ਪੈਨ ਹੋਵੇ, ਮੈਂ ਕਹਿੰਦਾ ਆਪਣੇ ਕੋਲ ਕੋਈ ਪੁੱਤ ਪਾਰ ਹੋਵੇ, ਮੈਂ ਕਹਿੰਦਾ ਲੈ ਤੇਰਾ ਚਾਚਾ ਕੱਲਾ ਹੀ ਗੱਜੂ ਵਿਧਾਨ ਸਭਾ 'ਚ ਰੋਕ ਕੇ ਦਿਖਾ ਦੇਣ, ਬੰਦ ਕਰ ਦੇਣ ਮੈਕ, ਚਾਚਾ ਆਪਣਾ ਮੈਕ ਹੀ ਲੈ ਜੂ।
ਹੂੰ ਹੂੰ ਹੂੰ
ਗੱਲਾਂ ਮਾਰਦੇ ਆ ਪੁੱਤ, ਗੱਲ ਜਜ਼ਬੇ ਦੀ ਹੁੰਦੀ ਆ।
ਹੂੰ
ਜੀ
ਉਹ ਠੀਕ ਹੈ ਚਲੋ ਗੱਲ ਹੁਣ ਸਿਆਣੇ ਹੋ ਗਏ ਆ, ਪਰ ਪੁੱਤ ਏਦਾਂ ਦੀ ਗੱਲ ਨਹੀਂ, ਸਿਆਣਾ ਹੋ ਕੇ ਬੰਦਾ ਸਭ ਸਮਝਦਾ। ਦੁਨੀਆ ਬਹੁਤ ਦੁਖੀ ਆ ਪੁੱਤ। ਮੇਰੀ ਗੱਲ ਸੁਣ ਪੁੱਤ, ਤੂੰ ਆ ਸਰਕਾਰੀ ਹਸਪਤਾਲ ਚੱਲ ਜਾ, ਮੈਨੂੰ ਦੱਸ ਆ ਜਿੰਨੇ ਦੁਕਾਨਦਾਰ ਆ ਲਾਲੇ ਆ, ਇਹਨਾਂ ਵਿਚਾਰੇ ਇਹ ਇੰਨੇ ਟੈਕਸ ਦਿੰਦੇ, ਇਹਨਾਂ ਵਿਚਾਰਿਆਂ ਨੂੰ ਕੀ ਫਾਇਦਾ ਹੁੰਦਾ?
ਜੀ।
ਇਹ ਕਦੀ ਦਵਾਈ ਲੈਣ ਜਾਂਦੇ ਆ?
ਹੂੰ ਨਾ।
ਉਹ ਤੁਹਾਡੇ ਪੰਜਾਬ 'ਚ ਲੋਕ ਪੈਸੇ ਇਸ ਕਰਕੇ ਕਮਾਉਂਦੇ ਕਿ ਇੱਕ ਦਿਨ ਮੈਂ ਸਟੰਟ ਪਵਾਉਣਾ ਆ।
ਹੂੰ
ਹੂੰ
ਉਹ ਪੁੱਤ ਬਹੁਤ ਔਖਾ ਹਾਲ ਆ ਪੁੱਤ, ਬਹੁਤ ਔਖਾ ਹਾਲ ਆ। ਮੈਂ ਲੋਕਾਂ ਨੂੰ ਦੇਖਦਾ ਆ, ਸਾਡੇ ਨਾਲ ਦੇ ਜਿੰਨੇ ਸੀਗੇ ਜਾਂ ਤਾਂ ਬਾਹਰ ਚਲ ਗਏ, ਨਹੀਂ ਤਾਂ ਭੋਗ ਤੇ ਜਲੇਬੀਆਂ ਮਿਲ ਗਈਆਂ ਸਾਰਿਆਂ ਨੂੰ।
ਹੂੰ ਹੂੰ।
ਕੰਮ ਖਤਮ ਹੀ ਆ ਪੁੱਤ, ਬਸ ਦੁਨੀਆ ਖਤਮ ਹੀ, ਐਂਡ ਆ ਦੁਨੀਆ ਦਾ।
ਰਣਦੀਪ ਜੀ ਪੁੱਛਦੇ ਆ ਚਾਚੀ ਜੀ ਕਿੱਦਾਂ, ਠੀਕ ਆ ਬਾਹਰ?
ਪੁੱਤ ਮੇਰੇ ਦੋ ਵਿਆਹ ਹੋਏ ਆ, ਟਿੱਕੀ ਇੱਕ ਵੀ ਨਹੀਂ। ਉਹ ਹੁਣ ਤੀਜੀ ਗਰਲਫ੍ਰੈਂਡ ਹੈਗੀ ਆ ਚਾਚੇ ਦੀ ਬਾਹਰ ਗੋਰੀ।
ਚਾਚਾ ਜੀ ਉਹ ਸਾਹਮਣੇ ਨਾ ਚੌਂਕ ਦੇ ਵਿੱਚ ਕੁੜੀ ਦੀ ਫੋਟੋ ਲੱਗੀ ਹੋਆ, ਇਹਦੇ ਬਾਰੇ ਦੋ ਦੋ ਸ਼ਬਦ ਜ਼ਰੂਰ ਬੋਲੋ।
ਇਹਦੇ ਬਾਰੇ ਦੱਸੋ ਚਾਚਾ ਜੀ। ਹਾਂ ਇਹ ਬੜਾ
ਦੇਖ ਪੁੱਤ ਝੂਠ ਨਹੀਂ ਬੋਲਣਾ, ਅੱਖਾਂ ਨਮ ਹੋ ਜਾਂਦੀਆਂ ਪੁੱਤ, ਪੁੱਤ ਅੱਖਾਂ ਨਮ ਹੋ ਜਾਂਦੀਆਂ।
ਜ਼ੂਮ ਕਰ ਦਿਓ, ਜ਼ੂਮ ਕਰ।
ਹੈ ਪੁੱਤ, ਔਰਤਾਂ ਬਿਨਾਂ ਜਹਾਨ ਸੱਖਣਾ
ਜੀ।
ਹੂੰ।
ਹੈ
ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਪੁੱਤ, ਬਹੁਤ ਅੱਖਾਂ ਨਮ ਹੋ ਜਾਂਦੀਆਂ, ਦਿਲ ਭਰ ਜਾਂਦਾ। ਪੁੱਤ ਉਸ ਧੀ ਨੇ ਪਿੰਡੇ ਤੇ ਕਿੰਨੇ ਜ਼ਖਮ ਜਿਹੜੇ ਸਹੇ ਹੋਣੇ ਆ।
ਹੂੰ।
ਦੇਖੋ ਉਹਨੂੰ ਉਹਦੇ ਨਾਲ ਪਹਿਲਾਂ ਤਾਂ ਘਿਨਾਉਣੀ ਹਰਕਤ ਕੀਤੀ ਆ, ਦਰਿੰਦਗੀ ਕੀਤੀ ਆ, ਉਸ ਤੋਂ ਬਾਅਦ ਉਹਨੂੰ ਮਾਰਿਆ, ਅੰਗ ਅੰਗ ਤੋੜਿਆ ਉਹਦਾ।
ਬਹੁਤ ਮਾੜੀ ਗੱਲ।
ਦੇਖੋ ਦਿਲ ਪਸੀਜਿਆ ਜਾਂਦਾ। ਇਹ ਦੇਖੋ ਪੁੱਤ ਜਿਹਦੀ ਉਹ ਧੀ ਸੀ, ਹੈ ਪੁੱਤ, ਜਿਹਦੀ ਉਹ ਧੀ ਸੀ ਪੁੱਤ,
ਹੂੰ
ਸਾਨੂੰ ਨੀਂਦ ਨਹੀਂ ਆਉਂਦੀ, ਜਿਨ੍ਹਾਂ ਦੀ ਧੀ ਹੋਣੀ ਉਹ ਜ਼ਿੰਦਗੀ 'ਚ ਕਦੀ ਅੱਖ ਲਾ ਕੇ ਦੇਖ ਲੋਗੇ ਪੁੱਤ।
ਬਿਲਕੁਲ।
ਉਹ ਪੁੱਤ ਸੁਪਨਿਆਂ 'ਚ ਵੀ ਉਹੀ ਆਉਣੀ ਆ
ਨਹੀਂ ਜੇ ਚਾਚਾ ਜੀ ਬਾਹਰ ਏਦਾਂ ਕੋਈ ਹੁੰਦਾ ਗੱਲ।
ਹੂੰ
ਪੁੱਤ, ਬਾਹਰ ਹੁੰਦਾ ਹੀ ਨਹੀਂ।
ਹੂੰ।
ਦੇਖੋ ਅਸੀਂ ਇੱਥੇ ਸੈਕਸ ਨੂੰ ਹਊਆ ਬਣਾਇਆ ਆ ਪਿਆ ਪੁੱਤ, ਐਜੂਕੇਸ਼ਨ ਨਹੀਂ ਦਿੰਦੇ।
ਜੀ।
ਠੀਕ ਹੈ ਪੁੱਤ, ਇੱਕ ਇਤਿਹਾਸ ਨੂੰ ਆਪਣੀ ਮਰਜ਼ੀ ਨਾਲ ਚੇਂਜ ਕਰੀ ਜਾਂਦੇ ਆ।
ਹੂੰ।
ਦੇਖੋ ਸਾਡੇ ਪੰਜਾਬ 'ਚ ਤਾਂ, ਮੇਰੀ ਗੱਲ ਸੁਣ ਲੈ ਪੁੱਤ, ਪੁਰਾਣੇ ਸਮੇਂ ਦੀ ਗੱਲ ਹੈ, ਕਹਿੰਦੇ ਜੇ ਕੋਈ ਸਰਦਾਰ ਬੰਦਾ ਗੱਡੀ 'ਚ ਬੈਠਾ ਆ ਨਾ, ਤਾਂ ਧੀਆਂ ਬੇਫਿਕਰ ਹੋ ਕੇ ਚੜ੍ਹਦੀਆਂ ਸੀ
ਜੀ ਜੀ ਜੀ। ਜੀ।
ਹੂੰ।
ਕਿ ਗੱਡੀ 'ਚ ਬੰਦਾ ਬੈਠਾ ਸਾਡਾ, ਸਾਡੀ ਰੱਖਿਆ ਕਰਨ ਨੂੰ।
ਹੂੰ।
ਪੁੱਤ ਹੁਣ ਤਾਂ ਸਾਡੇ ਇਤਿਹਾਸ ਨੂੰ ਵੀ ਤੋੜ ਮਰੋੜ ਕੇ ਪੇਸ਼ ਕਰਦੇ ਆ, ਐਜੂਕੇਸ਼ਨ ਦਿੰਦੇ ਨਹੀਂ। ਹੁਣ ਤੂੰ ਸਾਡੇ UK ਦੇਖ, ਸਿੱਖ ਇਤਿਹਾਸ ਬਾਰੇ ਵੀ ਪੂਰੀ ਜਾਣਕਾਰੀ ਦਿੰਦੇ ਆ, ਔਰ ਆਪਣੇ ਮੁੰਡੇ ਬੀਰੋਵਾਲ ਤੋਂ ਹੈਗੇ ਆ, ਪੂਰੀ ਜਾਣਕਾਰੀ ਦਿੰਦੇ ਆ ਤਾਂ ਜੋ ਬੱਚੇ ਜੁੜ ਸਕਣ ਆਪਣੇ ਇਤਿਹਾਸ ਨਾਲ।
ਜੀ। ਹੂੰ।
ਔਰ ਬਾਕੀ ਜਿਹੜੇ ਉਹ ਸਕੂਲ ਆ ਪੁੱਤ, ਸਾਰੀ ਐਜੂਕੇਸ਼ਨ ਦਿੰਦੇ ਆ ਉੱਧਰ। ਤੇ ਜਦੋਂ ਬੰਦੇ ਨੂੰ ਸਾਰੀ ਸਿੱਖਿਆ ਹੁੰਦੀ ਆ, ਅਕਲ ਹੁੰਦੀ ਆ, ਤੇ ਪੁੱਤ ਤੂੰ ਅਸੀਂ ਪੁੱਤ ਤੇਰੇ ਮੋਟਰਸਾਈਕਲ ਬਹੁਤ ਹੈਲਪ ਕੀਤੀ ਆ ਛੋਟੇ ਵੀਰ।
ਜੀ।
ਤੇ ਪੁੱਤ ਏਦਾਂ ਬਸ ਮੈਂ ਹੁਣ ਤੈਨੂੰ ਕੀ ਦੱਸਾਂ ਪੁੱਤ, ਮੈਂ ਤਾਂ ਪੁੱਤ ਕੱਲ ਇੱਕ ਚੀਜ਼ ਦੇਖੀ, ਇੱਕ ਬੰਦੇ ਦੀ ਇੱਕ ਸਮੇਂ ਤੇ ਮੈਂ ਬਹੁਤ ਮਦਦ ਕੀਤੀ ਪੁੱਤ।
ਜੀ। ਅੱਛਾ ਜੀ।
ਉਹ ਕੋਈ ਜ਼ਮੀਨ ਦਾ ਰੌਲਾ ਸੀ, ਉਹ ਮੇਰੇ ਖਿਲਾਫ ਹੀ ਆ ਗਿਆ।
ਹੂੰ।
ਮੈਂ ਕਿਹਾ ਵੀ ਪੁੱਤ ਸਵਾਦ ਆ ਗਿਆ। ਕਹਿੰਦਾ ਕੀ ਹੋਇਆ ਚਾਚਾ? ਮੈਂ ਕਿਹਾ ਇਹਨੂੰ ਹੀ ਤਾਂ ਕਹਿੰਦੇ ਆ ਨੇਕੀ ਕਰ ਕੂਏ ਮੇ ਡਾਲ। ਧੰਨਵਾਦ ਪੁੱਤ।
<laughs>
ਸੰਗਤਾਂ ਕੀ ਕਹਿੰਦੀਆਂ ਦੱਸ, ਕਮੈਂਟ ਪੜ੍ਹ
ਬੱਲੇ ਬੱਲੇ ਚਾਚਾ ਜੀ, ਦਾੜੀ 'ਚ ਫੈਵੀਕੋਲ ਅਸਲੀ ਹੈ ਜੀ, ਅਸਲੀ ਚਾਚਾ ਜੀ ਦਾੜੀ ਇਹ।
ਚਾਚਾ, ਇੱਕ ਸਵਾਲ ਹੋਰ ਆ ਗਿਆ।
ਪੁੱਤ, ਧਿਆਨ ਨਾਲ ਕੱਢੀ ਕਿਤੇ ਹੈਟ ਨਾ ਕਰਦੀ ਮੈਨੂੰ। ਹੈ ਜਿੱਦਾਂ ਉਹ ਕੰਗਣਾ ਮਾਰਦੀ, ਐਕਸੀਡੈਂਟ ਕਰਦੀ ਕੰਟਰਵਰਸੀਆਂ 'ਚ ਕੰਗਣਾ।
ਹੂੰ।
ਚਲੋ ਹਰ ਇੱਕ ਦੀ ਆਪੋ ਆਪਣੀ ਸੋਚ ਹੈ ਪੁੱਤ। ਬੋਲ, ਸਵਾਲ ਪੁੱਛੋ।
ਖਬਰ ਪਤਾ ਲੱਗੀ ਆਈ ਦੀ? ਦੇਖੀ ਖਬਰ? ਘਰ ਦੇ
ਉਹ ਪੁੱਤ ਕਹਿੰਦਾ ਇੱਕ ਮਿੰਟ, ਮੁੰਡਾ ਕਿਹੜਾ ਸਿੰਘ ਜਵਰਾਜ ਕਹਿੰਦਾ ਦਾੜੀ 'ਚ ਫੈਵੀਕੋਲ ਆ। ਪੁੱਤ ਫੇਰ ਲਾਣਾ ਕਿੱਦਾਂ ਆ? ਇਹਦਾ ਫੈਵੀਕੋਲ ਦਾ ਜੋੜ ਪੱਕਾ ਹੀ ਜੁੜ ਜੂ। ਫੇਰ ਤਾਂ ਚਾਚੇ ਦੀ ਗੱਲ ਪੱਟਣੀ ਪੈਣੀ ਪੁੱਤ, ਨਿਆਣੇ ਅੰਗਰੋਂ ਨਹੀਂ ਪਲਾਸ ਨਾਲ। ਹਾਂ ਪੁੱਤ, ਪੁੱਛ ਸਵਾਲ।
ਚਾਚੇ, ਪਤਾ ਲੱਗਿਆ ਇਹਨਾਂ ਦੇ ਘਰ ਦੇ ਅੰਦਰ ਵੜ ਕੇ ਗੋਲੀਆਂ ਮਾਰਤੀਆਂ।
ਓਏ ਓਏ ਪੁੱਤ ਨਾ ਕਰੋ ਤਰਾ ਤਰਾ ਸਾਨ ਕੰਬੀ। ਓ ਮੇਰੀ ਪੁੱਤ, ਓਏ ਪੁੱਤ ਮੇਰੇ ਪੋਤੇ ਪੋਤੀਆਂ ਨੇ ਫੋਨ ਕੀਤਾ, ਕਹਿੰਦੇ ਪਾਪਾ ਵਾਪਸ ਆ ਜਾ, ਇੰਡੀਆ ਵਿੱਚ ਤਾਂ ਕਹਿੰਦੇ NRIਆਂ ਤੇ ਗੋਲੀਆਂ ਮਾਰਦੇ ਆ।
ਹੂੰ। ਘਰ ਦੇ ਅੰਦਰ ਵੜ ਕੇ ਉਹ ਵੀ।
ਪੁੱਤ ਦੇਖ, NRI ਰੀੜ ਦੀ ਹੱਡੀ ਆ ਪੁੱਤ ਪੰਜਾਬ ਦੀ।
ਹੂੰ
ਚਾਚਾ ਜੀ ਕ੍ਰਾਈਮ ਇੰਨਾ ਵੱਧਦਾ ਪਿਆ ਹੈ, ਕੀ ਹੋਣਾ ਤੁਹਾਡੇ ਹਿਸਾਬ ਨਾਲ, ਕੀ ਹੱਲ ਹੋਣਾ ਚਾਹੀਦਾ ਇਹਦਾ?
ਪੁੱਤ ਜੁੱਤੀਆਂ ਦੀ ਕਸਰ ਆ।
ਹੂੰ।
ਜੇ ਤਾਂ ਸਰਕਾਰ ਕੀ ਕਹਿੰਦੇ ਹੁੰਦੇ ਆ ਸਟ੍ਰਿਕਟ ਹੋ ਕੇ
ਹੂੰ।
ਰੂਲ ਲੈ ਕੇ ਆਵੇ ਵਿਧਾਨ ਸਭਾ 'ਚ, ਜਿਹੜੇ ਮਾੜੇ ਕੰਮ ਕਰਦੇ ਆ ਇਹਨਾਂ ਲਈ ਸਖਤ ਰੂਲ ਬਣਨਾ। ਕਿੱਦਾਂ ਕੋਈ ਮੈਂ ਕਹਿੰਦਾ ਕਿਸੇ ਨੂੰ ਕਰ ਜੂ ਟੌਰਚਰ।
ਹੂੰ।
ਬਈ ਬੰਦਾ ਬੜੀ ਮੁਸ਼ਕਿਲ ਨਾਲ ਪੈਰਾਂ ਤੇ ਆਉਂਦਾ, ਫੇਰ ਫਰੌਤੀ ਮੰਗਣ ਵਾਲੇ ਆ ਜਾਂਦੇ ਆ।
ਜੀ ਜੀ ਜੀ
ਪੁੱਤ ਤੇਰੇ ਤੂੰ ਕਤਰ 'ਚ ਰਹਿ ਕੇ ਆਇਆ, ਅਰਬ ਕੰਟਰੀਆਂ 'ਚ ਹੁੰਦਾ ਏਦਾਂ ਪੁੱਤ?
ਜੀ। ਬਿਲਕੁਲ ਨਹੀਂ ਜੀ।
ਉਹ ਮੈਂ ਕਹਿੰਦਾ ਪੂਰੀ ਜਹਾਨ ਦੇ ਲੋਕ ਜਿਹਨਾਂ ਨੂੰ ਖਤਰਾ ਮਹਿਸੂਸ ਹੁੰਦਾ ਕਿਤੇ, ਉਹ ਜਾ ਕੇ ਅਰਬ ਕੰਟਰੀਆਂ 'ਚ ਰਹਿਣ ਲੱਗ ਪਏ ਆ।
ਹੂੰ।
ਤਾਂ ਉਹ ਪੱਕਾ ਨਹੀਂ ਕਰਦੇ, ਕਹਿੰਦੇ 99 ਸਾਲ ਲਈ ਲੀਜ਼ ਤੇ ਲੈ ਲਾਂਗੇ ਘਰ, ਬਚਾਂਗੇ ਤਾਂ ਸਹੀ।
ਹੂੰ।
ਬਿਲਕੁਲ ਬਿਲਕੁਲ ਨਹੀਂ, ਖੋਫ ਹੀ ਹੈ ਨਹੀਂ ਚਾਚਾ ਜੀ। ਦੇਖੋ ਸ਼ਰੇਆਮ ਉਹ ਕੈਮਰੇ ਦੇ ਵਿੱਚ ਜਿਹੜੀ ਅੱਜ ਉਹ ਖਬਰ।
ਉਹ ਪੁੱਤ ਖੌਫ ਕਿਹਨੂੰ ਹੈ ਨਹੀਂ? ਮਾੜੇ ਬੰਦੇ ਨੂੰ ਹੈ ਨਹੀਂ, ਚੰਗਾ ਬੰਦਾ ਤਾਂ ਹਰ ਵੇਲੇ ਖੌਫ 'ਚ ਹੈ
ਹੂੰ।
ਪੁੱਤ, ਚੰਗਾ ਬੰਦਾ ਤਾਂ ਹਰ ਵੇਲੇ ਖੌਫ 'ਚ ਹੈ ਪੁੱਤ।
ਇਹ ਸਿਸਟਮ ਜਿਹੜੀ ਸਿਸਟਮ ਖਰਾਬ ਹੋ ਗਿਆ।
ਉਹ ਪੁੱਤ ਉੱਥੇ ਮੁੰਡਾ ਜੂਸ ਪੀਂਦਾ ਪੀਂਦਾ ਉਹਦੇ ਮੂੰਹ 'ਚ ਜੂਸ ਰਹਿ ਗਿਆ, ਕਹਿੰਦਾ ਚਾਚਾ ਕਿੱਧਰ ਨੂੰ ਘੁੰਮਦਾ?
ਆਹ ਦੇਖ ਲਓ ਜੀ ਚਾਚਾ ਜੀ, ਸਾਡਾ ਸ਼ਹਿਰ ਇਹ ਬੱਸ ਅੱਡੇ, ਬੱਸ ਸਟੈਂਡ।
ਉੱਥੇ ਇੱਧਰ ਦੀ ਗਏ ਆ। ਪੁੱਤ ਰੋਡਵੇਜ ਦੀ ਲਾਰੀ, ਨਾ ਕੋਈ ਸੀਸਾ ਨਾ ਕੋਈ ਬਾਰੀ।
ਇਹ ਬਾਰੀ
ਸਾਡੇ ਤਾਂ ਇਹੀ ਗਾਣੇ ਆ। ਉਹ ਕਰ ਲੈਂਦੇ ਟਾਇਰ 'ਚ ਹਵਾ ਘੱਟ ਆ ਪੁੱਤ ਤੇਰੇ, ਤੈਨੂੰ ਪਤਾ ਨਹੀਂ ਲੱਗਦਾ। ਰੋਡਵੇਜ਼ ਦੀ ਲਾਰੀ, ਨਾ ਕੋਈ ਸੀਸਾ ਨਾ ਕੋਈ ਬਾਰੀ, ਧੱਕਾ ਲਾਉਣ ਦੀ ਆ ਗਈ ਬਾਰੀ, ਕਹਿੰਦੇ ਜੇ ਕਰਨੀ ਵਿੱਚ ਸਵਾਰੀ। ਉਹ ਤਾਂ ਇਹਦਾ ਧੱਕੇ ਲਾ ਕੇ ਬੱਸ ਚੜ੍ਹਦੇ ਰਹੇ ਆ।
ਆ ਵੀ ਹੋਈ ਖੱਜਲ ਖਵਾਰੀ ਆ।
ਉਹ ਖੱਜਲ ਖਵਾਰੀ।
ਪਹਿਲੇ ਟਾਈਮਾਂ ਦੇ ਵਿੱਚ ਹੁਣ ਦੇ ਟਾਈਮਾਂ ਚਾਚਾ ਜੀ ਬੜਾ ਫਰਕ ਆ ਨਾ।
ਉਹ ਤਾਂ ਕੁਛ ਨਹੀਂ, ਪਹਿਲਾਂ ਵੀ ਇੰਨੇ ਕੁਝ 6:30 ਹੁੰਦੇ ਸੀ, ਹੁਣ ਵੀ 6:30 ਹੀ ਆ।
ਨਹੀਂ, ਸਿਸਟਮ ਦੀ ਗੱਲ ਕਰਦਾ ਮੈਂ।
ਉਹ ਤਾਂ ਮੈਂ ਕਹਿੰਦਾ ਨਾ ਬੁਲਾ ਨਾ ਬੁਲਾ, ਤੈ ਚ ਉਹਨੀ ਕਹਿਣਾ ਚਾਚਾ ਚੱਕ ਕੇ ਅੰਦਰ ਕਰੋ। ਨਾ ਬੁਲਾ ਪੁੱਤ, ਸਰਕਾਰਾਂ ਬਹੁਤ ਸਖਤ ਆ। ਪੁੱਤ ਮੇਰਾ ਹੁਣ ਗਲਾ ਸੁੱਕਦਾ ਪਿਆ, ਬਸ ਕਰੋ।
ਬਸ ਕਰੀਏ ਫਿਰ, ਲੈ ਲਈ ਇਜਾਜ਼ਤ ਜੀ ਸਾਰਿਆਂ ਤੋਂ।
ਕੋਈ ਤਾਂ ਪੁੱਤ ਸਵੇਰੇ ਡੱਫ ਲੈਨੇ ਆ। ਹੈਂ।
ਠੀਕ ਹੈ ਜੀ, ਦਿਓ ਚਾਚਾ ਜੀ ਨੂੰ ਇਜਾਜ਼ਤ ਚਾਚਾ।
ਲਓ ਜੀ, ਬਹੁਤ ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।